ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ ਪਿਛਲੇ ਕਈ ਦਹਾਕਿਆਂ ਤੋਂ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਸਰਬਜੀਤ ਸਿੰਘ ਸ਼ੋਕਰ ਟਰਲਕ ਤੇ ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 14 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ khadoor sahib ਤੋਂ। khadoor sahib ਦੇ ਵਿੱਚ ਇੱਕ ਉਮੀਦਵਾਰ ਉੱਤੇ ਸਾਰਿਆਂ ਦੀ ਨਜ਼ਰ ਹੈ ਕਿ ਇਸ ਉਮੀਦਵਾਰ ਦੀ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ, ਇਸ ਉਮੀਦਵਾਰ ਦਾ ਪਰਿਵਾਰ ਪ੍ਰਚਾਰ ਕਿਵੇਂ ਕਰ ਰਿਹਾ। amritpal singh ਦੀ ਗੱਲ ਕਰਾਂਗੇ। ਕਹਿੰਦੇ ਉਹਨਾਂ ਦੀ ਚੋਣ ਮੁਹਿੰਮ ਭਖ ਗਈ ਹੈ ਤੇ ਬਾਕੀਆਂ ਦੀ ਨੀਂਦ ਉੱਡ ਗਈ ਹੈ, ਤਰੇਲੀਆਂ ਆ ਗਈਆਂ ਜੀ।
ਪ੍ਰਵੀਨ ਜੀ, ਇਸ ਤਰ੍ਹਾਂ ਕਿ ਇਸ ਵਾਰ ਪੰਜਾਬ ਦੇ ਵਿੱਚ ਥੋੜਾ ਜਿਹਾ ਵੱਖਰੇ ਤਰ੍ਹਾਂ ਦਾ ਚੋਣ ਮਾਹੌਲ ਹੈ। ਅੱਗੇ ਅਕਸਰ ਆਮੋ ਸਾਹਮਣੇ ਦੀ ਟੱਕਰ ਜਾਂ ਵੱਧ ਤੋਂ ਵੱਧ ਕਿਸੇ ਸੀਟ ਤੇ ਤਿਕੋਣਾ ਮੁਕਾਬਲਾ ਹੋ ਜਾਂਦਾ ਸੀ।
ਹਾਂਜੀ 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 ਬਿਲਕੁਲ।
ਇਸ ਵਾਰ ਲਗਭਗ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਚੁਕਾਉਣਾ ਮੁਕਾਬਲਾ ਤਾਂ ਹੈਗਾ ਹੀ ਹੈ।
ਹੂੰ ਹੂੰ
ਇਹ ਵੱਖਰੀ ਗੱਲ ਹੈ ਕਿ ਚੌਥੀ ਧਿਰ ਕਿਸ ਸਥਿਤੀ ਚ ਆਉਂਦੀ ਹੈ, ਪਰ ਮੁਕਾਬਲੇ 'ਚ ਹੈਗੀ।
ਹੂੰ
ਸੋ ਚੁਕਾਉਣੇ ਮੁਕਾਬਲੇ ਨੇ ਸਾਰਿਆਂ ਨੂੰ ਚੁਕੰਨੇ ਤਾਂ ਕਰਤਾ, ਪਰ ਕਈ ਥਾਵਾਂ ਤੇ ਤਾਂ 5 ਕੋਣਾ 6 ਕੋਣਾ ਮੁਕਾਬਲਾ ਬਣਦਾ ਜਾ ਰਿਹਾ।
ਹੂੰ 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 ਹੂੰ
ਉਸ ਸਥਿਤੀ ਦੇ ਵਿੱਚ ਫਿਰ ਮਤਲਬ ਕਿ ਹੋਰ ਪੇਚ ਫਸ ਜਾਂਦਾ ਤੇ ਉੱਥੇ ਫਿਰ ਮੁਸ਼ਕਲ ਵੱਧਦੀ ਹੈ।
ਹੂੰ
ਖਾਸ ਕਰ ਉਹ ਧਿਰਾਂ ਜਿਹੜੀਆਂ ਗਰੰਟਰ ਮੰਨ ਕੇ ਚੱਲ ਰਹੀਆਂ ਕਿ ਪਹਿਲੇ ਦੂਜੇ ਧਿਰ ਦੀ ਲੜਾਈ ਤਾਂ ਅਸੀਂ ਲੜ ਰਹੇ ਹਾਂ, ਉਹਨਾਂ ਲਈ ਮੁਸ਼ਕਲ ਹੋ ਜਾਂਦੀ ਹੈ ਕਿ ਜਦੋਂ ਥੱਲੇ ਵਾਲੀਆਂ ਧਿਰਾਂ ਮਜ਼ਬੂਤ ਹੋਣ ਲੱਗ ਜਾਣ।
ਹੂੰ ਹਾਂ
ਪਰ khadoor sahib ਹਲਕਾ ਇੱਕ ਨਿਵੇਕਲਾ ਹਲਕਾ ਹੈ ਜਿੱਥੇ ਪੰਥਕ ਵੋਟ ਖਾਸੀ ਹੈ, ਜਾਂ ਜੇਕਰ ਆਪਾਂ ਸਰਕਾਰੀ ਭਾਸ਼ਾ 'ਚ ਕਹਿਣਾ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਜਿਵੇਂ ਕਹਿੰਦੇ ਨੇ ਕਿ ਗਰਮ ਖਿਆਲੀ ਵੋਟ ਇੱਥੇ ਤੈਅ ਕਰ ਸਕਦੀ ਹੈ ਫੈਸਲਾ।
ਹੂੰ ਹੂੰ ਹੂੰ
ਸੋ ਉਸ ਲਈ amritpal singh ਉਹਨਾਂ ਦੇ ਮੈਦਾਨ 'ਚ ਆਉਣ ਤੋਂ ਬਾਅਦ ਹੀ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਨੇ ਉਹਨਾਂ ਦਾ ਫਿਕਰ ਵੀ ਵਧਿਆ, ਜੋੜ ਘਟਾ ਵੀ ਹਿੱਲਿਆ, ਹਿਸਾਬ ਕਿਤਾਬ ਵੀ ਗੜਬੜਾਇਆ ਤੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕਰੀਏ।
ਹੂੰ
ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਚੋਣ ਨੇੜੇ ਜਾ ਰਹੀ ਹੈ, ਨਾਮਜ਼ਦਗੀਆਂ ਹੋ ਗਈਆਂ, ਨਾਮਜ਼ਦਗੀਆਂ ਤੋਂ ਬਾਅਦ ਪਰਿਵਾਰ ਨੇ ਪ੍ਰਚਾਰ ਸ਼ੁਰੂ ਕਰਤਾ। ਬੇਸ਼ੱਕ amritpal singh ਦੇ ਚਾਚੇ ਨੇ ਕਿਹਾ ਕਿ ਭਾਈ amritpal singh ਕੋਲ ਤਾਂ ਕੋਈ ਜਾਇਦਾਦ ਨਾਂ ਦੀ ਚੀਜ਼ ਨਹੀਂ, 1000 ਰੁਪਈਆ ਉਹਦੇ ਕੋਲ ਤਾਂ, ਪਰ ਉਹਦੀ ਧਰਮ ਪਤਨੀ ਕੋਲ 18 ਲੱਖ ਤੋਂ ਵੱਧ ਦੀ ਮਾਲਕਣਾ, ਉਹਦੇ ਵਿੱਚ ਗਹਿਣੇ ਵੀ ਨੇ, ਉਹਦੇ ਵਿੱਚ ਪੌਂਡ ਵੀ ਨੇ, ਹੈਨਾ। ਸੋ ਇਸ ਲਈ ਉਹ ਉਹਨਾਂ ਕੋਲ ਹੈਗਾ। ਪਰ ਜਦੋਂ ਹੁਣ ਪ੍ਰਚਾਰ ਕਰਨ ਲਈ ਉਹਨਾਂ ਦੇ ਮਾਪੇ, ਉਹਨਾਂ ਦੇ ਨੇੜਲੇ ਸਮਰਥਕ ਨਿਕਲਦੇ ਨੇ, ਤਦ ਆਪ ਮਹਾਰੇ ਲੋਕ ਨਾਲ ਸ਼ਾਮਲ ਹੁੰਦੇ ਜਾਂਦੇ ਨੇ, ਖਾਸ ਕਰ ਪਿੰਡਾਂ ਦੇ ਵਿੱਚੋਂ ਜੋ ਹੁੰਗਾਰਾ amritpal singh ਹੋਰਾਂ ਦੇ ਚੋਣ ਪ੍ਰਚਾਰ ਨੂੰ ਮਿਲ ਰਿਹਾ। ਬੇਸ਼ੱਕ ਵਿਰੋਧੀ ਧਿਰਾਂ, ਵਿਰੋਧੀ ਉਮੀਦਵਾਰ ਇਸ ਪਹਿਲੂ ਤੇ ਸਵਾਲ ਖੜਾ ਕਰਦੀਆਂ ਨੇ, ਜਿਹਦਾ ਜਵਾਬ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ amritpal singh ਹੋਰਾਂ ਨੂੰ ਜਾਂ ਧਿਰ ਨੂੰ ਦੇਣਾ ਪੈਣਾ ਕਿ ਤੁਸੀਂ ਤਾਂ ਕਹਿੰਦੇ ਸੀ ਸੰਵਿਧਾਨ ਨੇ ਮੰਨਣਯੋਗ ਨਹੀਂ, ਹੁਣ ਉਸੇ ਸੰਵਿਧਾਨ ਦੇ ਤਹਿਤ ਚੋਣ ਲੜਨ ਜਾ ਰਹੇ ਹੋ ਜੀ। ਇਹ ਸਵਾਲ ਉਹ ਖੜਾ ਕਰ ਰਹੀਆਂ ਨੇ ਇਹਨਾਂ ਤੇ। ਪਰ ਜਦੋਂ ਇਹਨਾਂ ਦਾ ਪਰਿਵਾਰ ਪਿੰਡਾਂ 'ਚ ਨਿਕਲਦਾ ਵੋਟਾਂ ਮੰਗਣ, ਤਾਂ ਇਹ ਇੱਕ ਨਿਵੇਕਲਾ ਵਰਤਾਰਾ ਹੈ ਕਿ ਜਦੋਂ ਹੋਰ ਪਾਰਟੀਆਂ ਦੇ ਲੋਕ ਵੋਟਾਂ ਮੰਗਣ ਆਉਂਦੇ ਨੇ, ਤਦ ਪ੍ਰਵੀਨ ਜੀ ਉਹਨਾਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਆਪਣੇ ਲੀਡਰਾਂ ਰਾਹੀਂ ਇਕੱਠ ਕਰਾਉਣ ਲਈ ਮਿੰਨਤਾਂ ਕਰਨੀਆਂ।
ਬਿਲਕੁਲ ਬਿਲਕੁਲ ਜੀ।
ਜਦ ਮਹਾਰੇ ਇਕੱਠ ਹੁੰਦਾ, ਆਪ ਮੁਹਾਰੇ ਲੋਕ। ਸੋ ਇਹ ਪਿੰਡਾਂ ਦੇ ਵਿੱਚ ਜਿਹੜੀ ਸਥਿਤੀ ਬਦਲ ਰਹੀ ਆ, ਇਸ ਨੂੰ ਲੈ ਕੇ ਕਹਿੰਦੇ ਕਿ ਦੂਜੀਆਂ ਸਾਰਾ ਵਿਗਾੜਤਾ। ਉਹਦੇ ਨਾਲ ਹੁਣ ਮਤਲਬ ਕਿ khadoor sahib ਦੀ ਸੀਟ ਦੇ ਉੱਤੇ ਇੱਕ ਨਵੇਕਲੀ ਸਥਿਤੀ ਬਣ ਰਹੀ ਹੈ। ਤੁਸੀਂ ਇਹ ਦੇਖੋ ਕਿੱਥੋਂ aam admi party ਦੇ ਮੌਜੂਦਾ ਮੰਤਰੀ ਚੋਣ ਮੈਦਾਨ ਤੇ ਨੇ ਨਾ ਭੁੱਲਰ ਹੋਰੀ, ਤੇ ਦੂਸਰੇ ਪਾਸੇ ਇਸੇ ਤਰ੍ਹਾਂ ਭਾਜਪਾ ਦੇ ਹੋਰੀ ਤੇ ਕਾਂਗਰਸ ਤੇ ਅਕਾਲੀ ਦਲ ਦਾ ਤਾਂ ਕਹਿੰਦਾ ਮੈਂ ਪੰਥਕ ਉਮੀਦਵਾਰ ਹਾਂ ਜੀ, ਸੋ ਇਸ ਲਈ ਉਹ ਉਧਰ ਜੀਰਾ ਕਹਿੰਦਾ ਮੈਂ ਪੰਥਕ ਪਰਿਵਾਰ ਚੋਂ ਹਾਂ। ਸੋ ਇਹ ਵੀ ਸਾਬਤ ਕਰਨ ਦੀ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ। ਪਰ ਸਵਾਲ ਤਾਂ ਇਹ ਵੀ ਖੜਾ ਕਿ ਕਈ ਜੇ ਅਕਾਲੀ ਦਲ ਪੰਥਕ ਪਰਿਵਾਰ ਦੀ ਗੱਲ ਕਰਦਾ, ਫਿਰ ਕਹਿੰਦੇ ਉਹਨੇ ਸਮਰਥਨ ਕਿਉਂ ਨਹੀਂ ਦਿੱਤਾ, ਅਕਾਲੀ ਵੀ ਉਂਗਲ ਰਹੀ ਹੈ। ਬੇਸ਼ੱਕ ਕੱਲ੍ਹ ਕੁਝ ਮੀਡੀਆ ਇਸ ਹਵਾਲੇ ਨਾਲ ਵੀ ਖਬਰ ਚਲਾਈ ਕਿ ਭਾਈ ਅਕਾਲੀ ਦਲ ਅੰਮ੍ਰਿਤਸਰ ਵੀ ਆਪਣਾ ਉਮੀਦਵਾਰ ਮੈਦਾਨ 'ਚ ਹਰਪਾਲ ਸਿੰਘ ਹੈ ਨਾ ਬਲੇਰ ਹੋਰੀ, ਉਹਨਾਂ ਨੂੰ ਉਸ ਤੋਂ ਬਾਅਦ ਵੀ ਮੁੱਦਾ ਆਇਆ, ਪਰ ਉਹ ਸਪਸ਼ਟ ਕਿ ਭਾਈ ਉਹਨਾਂ ਨੇ ਉਹਦੇ ਕਵਰਿੰਗ ਕੈਂਡੀਡੇਟ ਕਾਗਜ਼ ਭਰੇ ਨੇ
ਜੀ।
ਇੱਕ ਤਰ੍ਹਾਂ amritpal singh ਕੈਂਡੀਡੇਟ ਨੇ।
ਤੇ ਸ਼ਰਮਾ ਜੀ, ਆਪਾਂ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ, ਸ਼ੁਰੂਆਤ ਕਰੀਏ amritpal singh ਦੀ ਚੋਣ ਮੁਹਿੰਮ ਤੋਂ। ਕਹਿੰਦੇ amritpal singh ਦੀ ਚੋਣ ਮੁਹਿੰਮ ਭਖ ਗਈ ਹੈ ਤੇ ਬਾਕੀ ਉਮੀਦਵਾਰਾਂ ਦੀ ਨੀਂਦ ਉੱਡ ਗਈ ਹੈ ਜੀ।
ਬਿਲਕੁਲ ਪ੍ਰਵੀਨ ਜੀ, ਇਸ ਵਾਰ ਪੰਜਾਬ ਦੇ ਵਿੱਚ ਲਗਭਗ ਹਰ ਸੀਟ ਦੇ ਉੱਤੇ ਤਿਕੋਣਾ ਚੁਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਵੈਸੇ ਆਹਮੋ ਸਾਹਮਣੇ ਦੀ ਟੱਕਰ ਜਾਂ ਆਪਾਂ ਇਹ ਕਹੀਏ ਕਿ ਤਿੰਨ ਕੋਣਾ ਮੁਕਾਬਲਾ ਤਾਂ ਕਈ ਵਾਰ ਹੋ ਜਾਂਦਾ ਸੀ, ਪਰ ਇਹ ਪਹਿਲੀ ਵਾਰ ਹੈ ਪੰਜਾਬ ਦੀ ਫਿਜ਼ਾ ਦੇ ਵਿੱਚ ਕਿ ਲਗਭਗ ਹਰ ਸੀਟ ਤੇ ਚੁਕੋਣਾ ਮੁਕਾਬਲਾ। ਬੇਸ਼ੱਕ ਚੌਥੀ ਧਿਰ ਵਜੋਂ ਭਾਜਪਾ ਨੂੰ ਨੋਟਿਸ ਜ਼ਰੂਰ ਕੀਤਾ ਜਾ ਰਿਹਾ, ਨੋਟਿਸ ਜ਼ਰੂਰ ਲਿਆ ਜਾ ਰਿਹਾ, ਪਰ ਹਰ ਥਾਂ ਤੇ ਭਾਜਪਾ ਜਾਂ ਜ਼ਿਆਦਾਤਰ ਥਾਵਾਂ ਤੇ ਭਾਜਪਾ ਜਿੱਤਣ ਵਾਲੀ ਦੌੜ ਦੇ ਵਿੱਚ ਸ਼ਾਮਲ ਨਜ਼ਰ ਨਹੀਂ ਆਉਂਦੀ। ਪਰ ਫਿਰ ਵੀ ਉਹ ਪਾਰਟੀ ਵੱਡੀ ਆ, ਪੈਸਾ ਵੱਡਾ, ਰਣਨੀਤੀ ਵੱਡੀ ਆ, ਇਸ ਲਈ ਸਾਰੀਆਂ ਧਿਰਾਂ ਉਸ ਨੂੰ ਇੰਨੇ ਹਲਕੇ 'ਚ ਵੀ ਲੈ ਕੇ ਨਹੀਂ ਚੱਲ ਰਹੀਆਂ ਤੇ ਇਸ ਲਈ ਚੁਕੋਣਾ ਮੁਕਾਬਲਾ ਹਰ ਥਾਂ ਨਜ਼ਰ ਆਉਂਦਾ। ਪਰ ਕੁਝ ਸੀਟਾਂ ਅਜਿਹੀਆਂ ਨੇ ਜਿੱਥੇ 5 ਕੋਣਾ 6 ਕੋਣਾ ਮੁਕਾਬਲਾ ਵੀ ਹੁੰਦਾ ਜਾ ਰਿਹਾ, ਜਿਨ੍ਹਾਂ 'ਚ khadoor sahib ਹਲਕਾ ਵੀ ਇੱਕ ਅਜਿਹਾ ਜਿੱਥੇ amritpal singh ਹੋਰਾਂ ਦੀ ਐਂਟਰੀ ਤੋਂ ਬਾਅਦ, ਉਹਨਾਂ ਦੀ ਉਮੀਦਵਾਰੀ ਦੇ ਤੌਰ ਤੇ ਮੈਦਾਨ 'ਚ ਨਿਤਰਨ ਤੋਂ ਬਾਅਦ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦਾ ਕੀਤਾ ਹੋਇਆ ਹਿਸਾਬ ਕਿਤਾਬ, ਜੋੜ ਘਟਾ, ਗੁਣਾ ਘਟਾ ਸਭ ਗੜਬੜਾ ਗਿਆ। ਹੁਣ ਉਹਨਾਂ ਦਾ ਇਸ ਗੱਲ ਤੋਂ ਫਿਕਰ ਹੈ ਕਿ amritpal singh ਹੋਰੀ ਕਿੰਨੀ ਵੋਟ ਲੈ ਕੇ ਜਾਂਦੇ ਨੇ। ਦੇਖੋ, ਜਿਹੜਾ ਵੀ ਉਮੀਦਵਾਰ ਮੈਦਾਨ 'ਚ ਆਉਂਦਾ ਤਾਂ ਜਿੱਤਣ ਲਈ ਆਉਂਦਾ। ਜੇ ਬਾਕੀ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਨੇ, ਉਹਨਾਂ ਨੇ ਵੀ ਸੋਚ ਕੇ ਕੀਤਾ ਕਿ ਜੇਤੂ ਸਾਡੇ ਲਈ ਸਾਬਤ ਹੋ ਸਕਦਾ, ਤੇ ਜੇ amritpal singh ਹੋਰੀ ਮੈਦਾਨ ਚ ਆ ਰਹੇ ਨੇ ਤਾਂ ਉਹ ਵੀ ਇਹ ਮੰਨ ਕੇ ਚੱਲ ਰਹੇ ਕਿ ਮੈਂ ਜਿੱਤਣਾ ਹੈ। ਪਰ ਦੂਜੀਆਂ ਧਿਰਾਂ ਇਹ ਦੇਖ ਰਹੀਆਂ ਨੇ ਕਿ ਕਿੰਨੀ ਵੋਟ amritpal singh ਲੈ ਜਾਊਗਾ, ਉਹਦੇ ਨਾਲ ਲੈ ਵੀ ਸਾਡਾ ਕੀ ਬਣੂਗਾ। ਪਰ ਹੁਣ ਜਿਉਂ-ਜਿਉਂ ਚੋਣ ਨੇੜੇ ਜਾ ਰਹੀ ਆ, ਨਾਮਜ਼ਦਗੀਆਂ ਤੋਂ ਬਾਅਦ ਜਿਸ ਤਰ੍ਹਾਂ amritpal singh ਹੋਰਾਂ ਦਾ ਪਰਿਵਾਰ, ਉਹਨਾਂ ਦੇ ਨੇੜਲੇ ਸਮਰਥਕ ਪਿੰਡਾਂ 'ਚ ਨਿਕਲਦੇ ਨੇ, ਤਦ ਇੱਕ ਵੱਖਰਾ ਵਰਤਾਰਾ ਦੇਖਣ ਨੂੰ ਮਿਲਦਾ। ਪੰਜਾਬ ਦੇ khadoor sahib ਦੇ ਹਲਕੇ ਦੇ ਪਿੰਡਾਂ ਦੇ ਵਿੱਚ ਜੇਕਰ aam admi party ਨੇ ਆਪਣੀ ਕੋਈ ਰੈਲੀ ਕਰਨੀ ਆ ਜਾਂ ਕਾਂਗਰਸੀਆਂ ਨੇ ਜਾਂ ਅਕਾਲੀਆਂ ਨੇ ਕੋਈ ਬੈਠਕ ਕਰਨੀ ਆ, ਤਾਂ ਉਹ ਪਿੰਡ ਦੇ ਆਪਣੇ ਅਹੁਦੇਦਾਰਾਂ ਨੂੰ ਸੁਨੇਹਾ ਲਾਉਂਦੇ ਨੇ ਕਿ ਇੰਨੀ ਤਰੀਕ ਨੂੰ ਉਮੀਦਵਾਰ ਨੇ ਆਉਣਾ ਬਈ, ਹੈਨਾ, ਕਿ ਤੁਸੀਂ ਪਿੰਡ 'ਚ ਇਕੱਠ ਕਰਿਓ। ਹੁਣ ਉਹ ਫਿਰ ਇਹ ਕੋਸ਼ਿਸ਼ ਕਰਦੇ ਨੇ ਕਿ 100-200 ਬੰਦਾ ਤਾਂ ਬੈਠੇ, ਉਹ ਫਿਰ ਘਰਾਂ ਘਰਾਂ 'ਚ ਬੂਹੇ ਖੜਕਾਉਂਦੇ ਨੇ, ਮਿੰਨਤ ਕਰਦੇ ਨੇ। ਇੱਧਰ ਦੂਏ ਪਾਸੇ ਉਲਟ ਹੋ ਰਿਹਾ ਹੁਣ ਪਿੰਡਾਂ 'ਚ ਕਿ ਜਦੋਂ ਇਹ ਪਤਾ ਲੱਗਦਾ ਕਿ amritpal singh ਹੋਰਾਂ ਦਾ ਪਰਿਵਾਰ ਵੋਟਾਂ ਲਈ ਆ ਰਿਹਾ, ਤਾਂ ਪਿੰਡ ਆਪ ਮੁਹਾਰੇ ਬਾਹਰ ਆ ਕੇ ਇਕੱਠਾ ਹੋ ਰਿਹਾ, ਆਪ ਸਾਂਝੀ ਥਾਂ ਤੇ ਆ ਕੇ ਬੈਠ ਰਿਹਾ, ਪਿੰਡਾਂ ਦੇ ਵਿੱਚੋਂ ਕਾਫਲਾ ਬਣਾ ਕੇ ਲੋਕ ਨਾਲ ਤੁਰਨ ਲੱਗੇ ਨੇ।
ਜੀ,
ਇਸ ਗੱਲ ਨੇ ਫਿਰ ਹੁਣ ਚਾਹੇ ਉਹ ਕਾਂਗਰਸੀ ਉਮੀਦਵਾਰ ਆ, ਚਾਹੇ ਉਹ ਆਪ ਵਾਲਾ ਏ, ਚਾਹੇ ਉਹ ਅਕਾਲੀਆਂ ਵਾਲਾ ਏ, ਚਾਹੇ ਉਹ ਭਾਜਪਾਈ ਆ, ਉਹਨਾਂ ਨੂੰ ਫਿਕਰ ਤਾਂ ਪੈਣਾ ਹੀ ਆ। amritpal singh ਹੋਰਾਂ ਦੀ ਚੋਣ ਮੁਹਿੰਮ ਪਿੰਡਾਂ 'ਚ ਭਖੀ ਹੋਈ ਨਜ਼ਰ ਆ ਰਹੀ ਆ, ਪਿੰਡਾਂ 'ਚ ਤੇਜ਼ ਹੁੰਦੀ ਨਜ਼ਰ ਆ ਰਹੀ ਆ। ਸੋ ਉਹਨਾਂ ਦੀ ਇਹ ਮਜ਼ਬੂਤੀ ਉਹਨਾਂ ਨੂੰ ਨਤੀਜੇ 'ਚ ਕਿਸ ਰੂਪ 'ਚ ਲੈ ਕੇ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਵਿਰੋਧੀ ਧਿਰਾਂ ਨੂੰ ਫਿਕਰ ਕਿਸ ਕਦਰ ਹੈ ਇਸ ਪਹਿਲੂ ਦਾ ਕਿ ਹੁਣ ਉਹ ਹਰ ਥਾਂ ਦੇ ਉੱਤੇ ਜਾ ਕੇ ਸੰਵਿਧਾਨ ਵਾਲਾ ਮੁੱਦਾ ਖੜਾ ਕਰਨ ਲੱਗੇ ਨੇ। ਉਹ ਕਹਿੰਦੇ ਕਿ ਵੀ amritpal singh ਹੋਰੀ ਤਾਂ ਕਹਿੰਦੇ ਹੁੰਦੇ ਸੀਗੇ ਕਿ ਜੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਹੁਣ ਨਾਮਜ਼ਦਗੀਆਂ ਵੀ ਉਸੇ ਸੰਵਿਧਾਨ ਦੇ ਹਵਾਲੇ ਨਾਲ ਭਰਨੀਆਂ ਪੈਣੀਆਂ ਹੈ, ਤੇ ਇਸ ਲਈ ਫਿਰ ਹੁਣ ਇਹ ਸੰਵਿਧਾਨ ਕਿਵੇਂ ਮਾਨਤਾ ਹੋਊਗੀ, ਇਹਦਾ ਜਵਾਬ ਅੱਜ ਨਹੀਂ ਤਾਂ ਕੱਲ ਹੋ ਸਕਦਾ ਜਵਾਬ ਦੇਣਾ ਪਵੇ amritpal singh ਹੋਰਾਂ ਨੂੰ, ਹੈਨਾ। ਪਰ ਅੱਜ ਦੀ ਤਰੀਕ ਦੇ ਵਿੱਚ ਪਿੰਡਾਂ ਦੇ ਵਿੱਚੋਂ ਜਿਹੋ ਜਿਹਾ ਉਹਨਾਂ ਨੂੰ ਸਮਰਥਨ ਮਿਲਣ ਲੱਗਿਆ ਹੈ, ਕਿਉਂਕਿ ਪੰਥਕ ਸੀਟ ਮੰਨੀ ਜਾਂਦੀ ਹੈ, ਔਰ ਪਿਛਲੀ ਵਾਰ ਇਸ ਸੀਟ ਦੇ ਉੱਤੋਂ, ਹੈ ਨਾ, ਜਿਵੇਂ ਮਤਲਬ ਕਿ ਪਹਿਲਾਂ ਇਹ ਹੋ ਚੁੱਕਿਆ ਕਿ ਇੱਥੋਂ ਬੀਬੀ ਹੋਰੀ ਖਾਲੜਾ, ਬੀਬੀ ਖਾਲੜਾ ਹੋਰੀ ਹਾਰ ਗਏ ਸੀਗੇ, ਉਹ ਕਿਤੇ ਨਾ ਕਿਤੇ ਮਤਲਬ ਇੱਕ ਟੀਸ ਲੋਕਾਂ ਦੇ ਮਨਾਂ 'ਚ ਉੱਥੇ ਪਈ ਹੈ ਕਿ ਅਸੀਂ ਆਹ ਕੀ ਕਰ ਬੈਠੇ।
ਹਾਂਜੀ ਹਾਂਜੀ, ਬਿਲਕੁਲ ਉਹ ਲਾਂਭਾ
ਕਹਿੰਦੇ ਕਿ ਉਹ ਟੀਸ ਨੂੰ ਹੁਣ ਇੱਥੇ ਪੂਰੀ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਨੂੰ amritpal singh ਹੋਰਾਂ ਦੀ ਚੋਣ ਪ੍ਰਚਾਰ ਦੀ ਟੀਮ ਵੀ ਕੈਸ਼ ਕਰਨ ਨੂੰ ਬੋਲ ਰਹੀ ਹੈ।
ਫਿਰਦੀ।
ਸੋ ਇਸ ਲਈ ਇਸ ਪਹਿਲੂ ਦੇ ਉੱਤੇ ਵੀ ਰਾਜਨੀਤੀ ਵੀ ਇੱਕ ਤਰ੍ਹਾਂ ਨਾਲ ਹੋ ਰਹੀ ਹੈ। ਸੋ ਹੁਣ ਇਸ ਨੇ ਫਿਰ ਅੰਮ੍ਰਿਤਪਾਲ ਦੀ ਮੁਹਿੰਮ ਜਿਉਂ-ਜਿਉਂ ਭਖ ਰਹੀ ਹੈ ਪਿੰਡਾਂ 'ਚ ਆਪ ਮੁਹਾਰੇ, ਕਿਉਂਕਿ ਜਦੋਂ ਕਈ ਵਾਰ ਕਿਸੇ ਦੀ ਚੋਣ ਲੋਕ ਲੜਨ ਲੱਗ ਜਾਣ ਫਿਰ ਉਹ ਹੋਰ ਤਰ੍ਹਾਂ ਦਾ ਰੂਪ ਧਾਰ ਜਾਂਦੀ ਹੈ।
ਬਿਲਕੁਲ ਸਹੀ,
ਸੋ ਹੁਣ ਇੱਕ ਤਰ੍ਹਾਂ ਨਾਲ ਇਹ ਹੈ ਕਿ amritpal singh ਹੋਰੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ ਤੇ ਉਹਦੀ ਚੋਣ ਮੁਹਿੰਮ ਲੋਕਾਂ ਨੇ ਭਖਾ ਲਈ, ਪਰਿਵਾਰ ਨਾਲ ਤੁਰ ਪਿਆ ਤੇ ਪਰਿਵਾਰ ਦੇ ਨਾਲ ਆਵਾਮ ਤੁਰ ਪਿਆ, ਤੇ ਫਿਰ ਭਾਈ ਉਮੀਦਵਾਰਾਂ ਨੂੰ ਫਿਕਰ ਤਾਂ ਵਧਣਾ ਹੀ ਹੈ, ਚਾਹੇ ਉਹ ਮੰਨਾ ਹੋਵੇ, ਚਾਹੇ ਉਹ ਜੀਰਾ ਹੋਵੇ, ਚਾਹੇ ਬਲਟੋਹਾ ਹੈ ਤੇ ਚਾਹੇ ਫਿਰ ਭੁੱਲਰ। ਸੋ ਚਾਰਾਂ ਦਾ ਹਿਸਾਬ ਕਿਤਾਬ ਵਿਗੜਿਆ।
ਹਾਂਜੀ ਹਾਂਜੀ।
ਨਤੀਜੇ ਕੀ ਆਉਣਗੇ, ਇਹ ਉੱਥੇ ਦੇ ਕਸਬੇ ਵੀ ਨੇ, ਸ਼ਹਿਰ ਵੀ ਨੇ, ਹੋਰ ਭਾਈਚਾਰੇ ਦੀਆਂ ਵੋਟ ਵੀ ਨੇ। ਸੋ ਇਸ ਲਈ ਉਹ ਸਾਰਾ ਤੈਅ ਹੋਏਗਾ ਕਿ ਕੌਣ ਕਿੱਥੇ ਕਿਵੇਂ ਭੁਗਤਦਾ। ਪਰ ਫਿਲਹਾਲ amritpal singh ਦੀ ਚੋਣ ਮੁਹਿੰਮ ਭਖਣ ਤੇ ਬਾਕੀ ਪਾਰਟੀਆਂ ਦੀ ਉਮੀਦਵਾਰਾਂ ਦੀ ਨੀਂਦ ਜ਼ਰੂਰ ਉੜੀ ਹੈ ਪ੍ਰਵੀਨ
ਜੀ ਬਿਲਕੁਲ, ਜਿਵੇਂ ਤੁਸੀਂ ਦੋ ਚੀਜ਼ਾਂ ਬੜੀਆਂ ਅਹਿਮ ਕਹੀਆਂ ਨੇ ਸਾਰੀ ਤਫਸੀਲ ਦੇ ਵਿੱਚ। ਇੱਕ ਤਾਂ ਜਿਹੜਾ ਬੀਬੀ ਖਾਲੜਾ ਵਾਲਾ, ਲੋਕਾਂ ਨੂੰ ਪਹਿਲਾਂ ਵੀ ਲੱਗਦਾ ਸੀਗਾ ਕਿ ਜਸਵੰਤ ਸਿੰਘ ਖਾਲੜਾ ਜੀ ਨੇ ਬਹੁਤ ਕੰਮ ਕੀਤਾ ਮਨੁੱਖਤਾ ਦੇ ਲਈ, ਔਰ ਦੇਖੋ ਇਹਦੇ ਵਿੱਚ ਅਕਾਲੀ ਦਲ ਦੇ ਉਹ ਹਿਊਮਨ ਰਾਈਟ ਵਿੰਗ ਦੇ ਹੁੰਦੇ ਸੀਗੇ ਮੇਨ, ਅਕਾਲੀ ਦਲ ਨੇ ਵੀ ਉਹ ਗੱਲ ਉਹਨਾਂ ਦੀ ਚੁੱਕੀ ਨਹੀਂ ਜਿਹੜੀ ਚੁੱਕਣੀ ਚਾਹੀਦੀ ਸੀਗੀ।
ਬਿਲਕੁਲ ਚੁੱਕਣੀ ਚਾਹੀਦੀ।
ਹਾਂਜੀ, ਤੇ ਦੂਜੀ ਗੱਲ ਇਹ ਹੈ ਕਿ ਪਿੰਡਾਂ ਦੇ ਵਿੱਚੋਂ ਹੁੰਗਾਰਾ ਠੀਕ ਆ, ਆਪਾਂ ਇਸ ਗੱਲ ਨੂੰ ਆਪਾਂ ਨੂੰ ਮੰਨਣਾ ਪੈਣਾ ਕਿ ਮਿਲ ਰਿਹਾ, ਪਰ ਜਿਵੇਂ ਤੁਸੀਂ ਕਿਹਾ ਕਸਬੇ ਵੀ ਨੇ, ਸ਼ਹਿਰ ਨੇ, ਹੁਣ ਕੀ ਸ਼ਹਿਰਾਂ ਦੇ ਲੋਕ ਇਸੇ ਥਾਟ ਪ੍ਰੋਸੈਸ ਦੇ ਨਾਲ ਚੱਲਦੇ ਨੇ ਜਾਂ ਉਹਨਾਂ ਦੇ ਸਿਆਸੀ ਹਿੱਤ ਕਿਸੇ ਹੋਰ ਪਾਸੇ ਨੇ, ਜੇ ਇਹ ਵੀ ਬਹੁਤ ਵੇਖਣ ਵਾਲੀ ਚੀਜ਼ ਹੋਊਗੀ।
ਹਾਂ,
ਬਾਕੀ ਜਿਵੇਂ ਪੰਜ ਕੋਣੇ ਚੌ ਕੋਣੇ ਮੁਕਾਬਲੇ ਨੇ ਤਾਂ ਇੱਥੇ ਸਿੱਟੇ ਤੇ ਪਹੁੰਚਣਾ ਬਹੁਤ ਔਖਾ ਸ਼ਰਮਾ ਜੀ, ਕੁਝ ਵੀ ਹੋ ਸਕਦਾ ਜੀ।
ਬਹੁਤ ਔਖਾ, ਕੁਝ ਵੀ ਹੋ ਸਕਦਾ।
ਤੇ ਹਿੰਦੂ ਵੋਟਰ ਕਹਿੰਦੇ ਭੜਕਾਇਆਂ ਵੀ ਨਹੀਂ ਭੜਕ ਰਿਹਾ, ਤੇ ਭੜਕਾਉਣ ਦੀ ਜ਼ਰੂਰਤ ਕੀ ਹੈ ਉਹਨੂੰ? ਉਹਦੇ ਕੋਲੇ ਮੁੱਦੇ ਰੱਖੋ, ਗੱਲ ਕਰੋ, ਬਸ ਉਹ ਵੋਟ ਪਾ ਦੂਗਾ ਜੇ ਤੁਹਾਨੂੰ ਚੰਗਾ ਲੱਗਿਆ।
ਪ੍ਰਵੀਨ ਜੀ, ਜੇ ਵੋਟ ਮੁੱਦਿਆਂ ਦੀ ਪੈਣੀ ਹੁੰਦੀ ਫਿਰ ਹਿੰਦੂ, ਸਿੱਖ, ਮੁਸਲਮਾਨ ਵੋਟ ਦਾ ਜ਼ਿਕਰ ਕਿਉਂ ਆਉਂਦਾ?
ਹਾਂਜੀ, ਜੋ ਜ਼ਿਕਰ ਹੀ ਕਿਉਂ ਹੁੰਦਾ, ਬਿਲਕੁਲ ਸਹੀ ਹੈ, ਬਿਲਕੁਲ।
ਫਿਰ ਸਿਰਫ ਵੋਟਰ ਵੋਟਰ ਹੁੰਦਾ, ਦੇਸ਼ ਦੇਸ਼ ਹੁੰਦਾ, ਹਲਕਾ ਹਲਕਾ ਹੁੰਦਾ।
ਹਲਕਾ ਹਲਕਾ ਸਹੀ ਹੈ।
ਸੋ ਜਦੋਂ ਪਾਰਟੀਆਂ ਹਲਕੀਆਂ ਹੋ ਜਾਣ ਫਿਰ ਉਹਨਾਂ ਨੂੰ ਹਲਕੇ ਦੇ ਲੋਕਾਂ ਲਈ ਦੱਸਣ ਲਈ ਕੁਝ ਨਹੀਂ ਹੁੰਦਾ, ਫਿਰ ਉਹ ਧਰਮ ਤੇ ਆਉਂਦੇ ਨੇ, ਫਿਰ ਉਹ ਜਾਤ ਤੇ ਆਉਂਦੇ ਨੇ।
ਹੂੰ ਹੂੰ ਹੂੰ
ਤੇ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਨਾਲ ਇਹ ਸਵਾਲ ਵੱਡਾ ਹੁੰਦਾ ਜਾ ਰਿਹਾ ਕਿ ਕੀ ਭਾਜਪਾ ਹੁਣ ਬੁਖਲਾਹਟ 'ਚ ਹੈ, ਕੀ ਭਾਜਪਾ ਕਿਸੇ ਡਰ 'ਚ ਹੈ?
ਹੂੰ ਹੂੰ
ਪਹਿਲਾਂ ਉਹਦੇ ਭਾਸ਼ਣਾਂ 'ਚ ਅੰਦਾਜ਼ ਬਦਲਿਆ, ਪਹਿਲਾਂ ਉਹਦੀ ਤਕਰੀਰ ਦੇ ਵਿੱਚ ਉਹਨਾਂ ਦੇ ਮੁੱਖ ਲੀਡਰ narendra modi ਦੇ ਭਾਸ਼ਣਾਂ ਦੇ ਵਿੱਚ ਹਿੰਦੂ ਮੁਸਲਮਾਨ ਆਇਆ, ਤੇ ਉਹ ਤੋਂ ਬਾਅਦ ਹੁਣ ਪਾਕਿਸਤਾਨ ਤੱਕ ਆ ਗਿਆ ਵਿੱਚ, ਹੈ ਨਾ।
ਹੂੰ ਹੂੰ
ਸੋ ਇਹ ਸਾਰੇ ਨੇ ਸਵਾਲ ਖੜਾ ਕੀਤਾ ਕਿ ਕੀ ਜਿਹੜੀ ਪਿੱਚ ਤੇ ਭਾਜਪਾ ਖੇਡਣਾ ਚਾਹੁੰਦੀ ਆ, ਉਹ ਪਿੱਚ ਤੇ ਵੋਟਰ ਉਹਦੇ ਨਾਲ ਨਹੀਂ ਖੇਡਣ ਆ ਰਿਹਾ।
ਹੂੰ ਹੂੰ
ਅਸਲ ਦੇ ਵਿੱਚ ਆਪਾਂ ਲੰਘੇ ਦਿਨੀ ਇੱਕ ਰਿਪੋਰਟ ਕੀਤੀ ਸੀ, ਉਹ ਆਪਾਂ ਰਿਪੋਰਟ ਕੀਤੀ ਸੀ ਸੰਘ ਦੇ ਹਵਾਲੇ ਨਾਲ ਕਿ ਇਸ ਵਾਰ ਸੰਘ ਖੁੱਲ੍ਹ ਕੇ ਭਾਜਪਾ ਦਾ ਸਾਥ ਨਹੀਂ ਦੇ ਰਿਹਾ, ਖਾਸ ਕਰ ਮੋਦੀ ਟੀਮ ਦਾ ਸਾਥ ਨਹੀਂ ਦੇ ਰਿਹਾ, ਜਿਹਦੇ ਕਾਰਨ ਅੰਦਰ ਵੀ ਇੱਕ ਖਲਬਲੀ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ
ਅਭੇ ਕੁਮਾਰ ਦੁਬੇ ਹੋਰੀ ਨੇ, ਪ੍ਰੋਫੈਸਰ ਨੇ, ਮਾਹਰ ਨੇ ਰਾਜਨੀਤਿਕ ਵਿਸ਼ਿਆਂ ਦੇ, ਅਕਸਰ ਮੈਂ ਉਹਨਾਂ ਦੇ ਲੇਖ ਪੜ੍ਹਦਾ।
ਹੂੰ ਹੂੰ
ਉਹਨਾਂ ਦਾ ਲੇਖ 14 ਮਈ ਦਿਨ ਮੰਗਲਵਾਰ ਨੂੰ ਅਖਬਾਰ 'ਚ ਪ੍ਰਕਾਸ਼ਿਤ ਹੁੰਦਾ ਹੈ।
ਹੂੰ
ਤੇ ਅਭੇ ਕੁਮਾਰ ਦੁਬੇ ਹੋਰੀ ਇੱਕ ਬੜੇ ਮਹੀਨ ਪਹਿਲੂ ਤੇ ਗੌਰ ਕਰਦੇ ਨੇ, ਜਿਹਦੇ ਵਿੱਚੋਂ ਆਪਾਂ ਵੀ ਲੰਘੇ ਹਾਂ ਪ੍ਰਵੀਨ ਜੀ ਸਾਰੇ।
ਠੀਕ ਹੈ।
ਉਹ ਕਹਿੰਦੇ ਜਦੋਂ ਚੋਣ ਮੁਹਿੰਮ ਸ਼ੁਰੂ ਹੋਣੀ ਹੁੰਦੀ ਹੈ ਜਾਂ ਚੋਣਾਂ ਦੇ ਦਿਨ ਨੇੜੇ ਆ ਰਹੇ ਹੁੰਦੇ ਨੇ, ਤਾਂ
ਹਾਂਜੀ
ਖਿੱਤਿਆਂ ਨਾਲ ਸੰਬੰਧਿਤ ਜਿਹੜੇ ਲੱਗਦੀਆਂ
ਹੂੰ
ਤਦ ਕਹਿੰਦੇ ਕਿ ਹੈਲੋ,
ਹਾਂਜੀ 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 ਸ਼ਰਮਾ ਜੀ, ਮੈਂ ਸੁਣ ਰਿਹਾ ਤੁਹਾਨੂੰ।
ਹਾਂ ਜੀ, ਤੇ ਪ੍ਰਵੀਨ ਜੀ ਉਹ ਕਹਿੰਦੇ ਕਿ ਉਸ ਸਮੇਂ ਅਸੀਂ ਇਸ ਪਹਿਲੂ ਤੇ ਵੱਡੀ ਪਾਰਟੀ, ਵੱਡੀ ਧਿਰ ਹੈ, ਉਹਦੇ ਕੋਲ ਏਜੰਸੀਆਂ ਨੇ, ਉਹਦੇ ਕੋਲ ਮਤਲਬ ਕਿ ਸਾਰੀ ਤਾਕਤ ਹੈ, ਤੇ ਦੂਏ ਪਾਸੇ ਇੱਕ ਵਿਰੋਧੀ ਧਿਰ ਹੈ ਜਿਹੜੀ ਅਜੇ ਖਿੰਡੀ ਹੋਈ ਹੈ, ਇਕੱਲੀ ਕਾਰੀ ਹੈ, ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੀ ਹੈ, ਇੱਕ ਸੁਰ ਚ ਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਚਿਹਰੇ ਮੋਹਰੇ ਤੋਂ ਬਿਨਾਂ।
ਹੂੰ
ਤੇ ਕਹਿੰਦੇ ਅਸੀਂ ਇਕੱਲੇ ਨੇ ਕਿ ਵੀ ਸੱਤਾ ਚੋਣ ਜਿੱਤਣਾ। ਕਹਿੰਦੇ ਇਸੇ ਫਾਰਮੂਲੇ ਚੋਂ ਫਾਰਮੂਲਾ ਨਿਕਲਿਆ ਕਿ ਵੀ ਭਾਜਪਾ ਜਿੱਤ ਸਕਦੀ ਹੈ।
ਹੂੰ ਹੂੰ
ਤੇ ਦੂਏ ਪਾਸੇ ਕਹਿੰਦੇ ਕਿ ਜਿਹੜਾ ਮੀਡੀਆ ਹੈ ਉਹ ਇਸ ਨੂੰ ਹਵਾ ਦਿੰਦਾ ਹੈ, ਉਹ ਸੋਚਦਾ ਕਿ ਜਿਵੇਂ ਅਸੀਂ ਵੋਟਰਾਂ ਮੂਹਰੇ ਪੇਸ਼ ਕਰਾਂਗੇ ਵੋਟਰ ਉਵੇਂ ਹੀ ਸਾਡੇ ਹਿਸਾਬ ਨਾਲ ਚੱਲੂਗਾ।
ਹੂੰ ਹੂੰ
ਪਰ ਕਹਿੰਦੇ ਕਿ ਇਹ ਸਾਰੇ ਵਿਚਾਰ ਦੇ ਵਿੱਚ ਅਸੀਂ ਵੋਟਰ ਨੂੰ ਭੁੱਲ ਜਾਂਦੇ ਹਾਂ ਕਿ ਵੋਟਰ ਕੋਲ ਵੀ ਦਿਮਾਗ ਹੈਗਾ,
<laughs> ਜੀ।
ਵੋਟਰ ਵੀ ਫੈਸਲਾ ਲੈਣ ਦੀ ਸਥਿਤੀ 'ਚ ਹੈਗਾ।
ਹੂੰ
ਸੋ ਕਹਿੰਦੇ ਕਿ ਅਸੀਂ ਉਸ ਹਵਾਲੇ ਨਾਲ ਦੇਖਦੇ ਹਾਂ ਕਿ ਵਿਰੋਧੀ ਧਿਰ ਏਦਾਂ, ਸੱਤਾ ਧਿਰ ਏਦਾਂ, ਵਿਚਾਲੇ ਜਿਹਨੇ ਫੈਸਲਾ ਕਰਨਾ ਸੀ ਉਹਦੇ ਬਾਰੇ ਸੋਚਦੇ ਨਹੀਂ।
ਹੂੰ
ਇਸ ਵਾਰ ਕਹਿੰਦੇ ਵੋਟਰ ਬੜੇ ਵਿਚਾਰ ਨਾਲ ਚੱਲ ਰਿਹਾ।
ਜੀ।
ਅਭੇ ਕੁਮਾਰ ਦੁਬੇ ਹੋਰੀ ਕਹਿੰਦੇ ਕਿ ਜਦੋਂ ਪਹਿਲੀ ਗੇੜ ਨਿਬੜੀ, ਉਹ ਤੋਂ ਬਾਅਦ ਜਿਵੇਂ ਭਾਜਪਾ ਨੇ ਅੰਦਾਜ਼ ਬਦਲਿਆ, ਇੱਕ ਤਾਂ ਉਹ ਵੀ ਇਸੇ ਗੱਲ ਦਾ ਜ਼ਿਕਰ ਕਰਦੇ ਨੇ ਕਿ ਐਤਕੀਂ ਸੰਘ ਖੁੱਲ੍ਹ ਕੇ ਨਾਲ ਨਹੀਂ ਤੁਰ ਰਿਹਾ, ਜਿਹੜੇ ਪਹਿਲੂ ਦੀ ਆਪਾਂ ਪਹਿਲਾਂ ਚਰਚਾ ਕਰ ਚੁੱਕੇ ਹਾਂ, ਉਹ ਲੇਖ 'ਚ ਉਹ ਵੀ ਜ਼ਿਕਰ ਕਰਦੇ ਨੇ।
ਹੂੰ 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 ਹਾਂਜੀ।
ਫਿਰ ਉਹ ਕਹਿੰਦੇ ਕਿ ਅਸਲੀ ਫਿਕਰ ਭਾਜਪਾ ਦਾ ਇਹ ਹੈ ਕਿ ਅਸੀਂ ਜਿਹੜੇ ਹਿੰਦੂ ਏਜੰਡੇ ਤੇ ਲਿਆਉਣਾ ਚਾਹੁੰਦੇ ਹਾਂ, ਸਾਡੇ ਭਰਮਾਇਆਂ ਵੀ, ਸਾਡੇ ਭੜਕਾਇਆਂ ਵੀ ਹਿੰਦੂ ਵੋਟਰ ਕਿਉਂ ਨਹੀਂ ਭੜਕ ਰਿਹਾ।
ਹੂੰ
ਕਹਿੰਦੇ ਭਾਜਪਾ ਦੀ ਹੁਣ ਜਿਹੜੀ ਤਰਲੋ ਮੱਛੀ ਹੋਣ ਦਾ ਕਾਰਨ ਆ ਉਹ ਇਹ ਆ।
ਹੂੰ ਹੂੰ ਜੀ ਜੀ।
ਉਹ ਕਹਿੰਦੇ ਕਿ ਕੀ ਇਹ ਕੋਈ ਸੰਭਾਵਨਾਵਾਂ ਹੈਗੀਆਂ ਅਜੇ ਵੀ ਕਿ ਆ ਅਗਲੇ 3 ਰਾਊਂਡ 'ਚ ਹਿੰਦੂ ਵੋਟਰ ਭੜਕ ਜਵੇ ਹੈਂ?
ਹੂੰ ਹੂੰ ਹੂੰ
ਜਾਂ ਮਤਲਬ ਕਿ ਹੁਣ ਇਹ ਜ਼ੋਰ ਲੱਗ ਲਿਆ ਕਿ ਹਿੰਦੂ ਵੋਟਰ ਨੂੰ ਵੀ ਹੋਰ ਵੋਟਰਾਂ ਵਾਂਗ ਸਮਝ ਆਉਣ ਲੱਗ ਪਈ ਕਿ ਨਹੀਂ ਭਾਈ ਠੀਕ ਹੈ, ਭਗਤ ਹੁੰਦੇ ਨੇ ਪ੍ਰਵੀਨ ਜੀ, ਉਹ ਹਰੇਕ ਪਾਰਟੀ ਕੋਲ ਹੈਗੇ ਨੇ, ਹਰੇਕ ਧਰਮ 'ਚ ਹੈਗੇ ਨੇ ਜਿਹੜੇ ਕਿਸੇ ਇੱਕ ਧਿਰ ਨਾਲੇ ਅੱਖਾਂ ਮੀਚ ਕੇ ਤੁਰਦੇ ਨੇ। ਸੋ ਇਸ ਲਈ ਉਹ ਫਿਰ ਹਿੰਦੂਆਂ 'ਚ ਵੀ ਹੋਣਗੇ ਨਾ। ਪਰ ਜ਼ਿਆਦਾਤਰ ਵੋਟਰ ਹੁਣ ਇਹ ਕਹਿੰਦੇ ਇਸ ਮਸਲੇ ਤੇ ਆ ਗਿਆ ਕਿ ਮਹਿੰਗਾਈ, ਰੁਜ਼ਗਾਰ, ਦੇਸ਼ ਦੀ ਅਰਥ ਵਿਵਸਥਾ, ਦੇਸ਼ ਦੀ ਇਕਸੁਰਤਾ। ਸੋ ਇਸ ਪਹਿਲੂ ਨੇ ਕਹਿੰਦੇ ਭਾਜਪਾ ਨੂੰ ਫਿਕਰ 'ਚ ਪਾਇਆ। ਮੈਂ ਉਹਨਾਂ ਦਾ ਆਖਰੀ ਪਹਿਰਾ ਤੁਹਾਡੇ ਮੂਹਰੇ ਹੂਬਹੂ ਰੱਖ ਦੇਣਾ
ਜੀ।
ਉਹ ਕਹਿੰਦੇ ਅਖੀਰਲੇ ਪਹਿਰੇ 'ਚ ਲਿਖਦੇ ਆ ਦੁਬੇ ਜੀ ਹੋਰੀ, ਉਹਨਾਂ ਦੀ ਰਾਸ਼ਟਰੀ ਭਗਤੀ ਅਤੇ ਦੇਸ਼ ਭਗਤੀ ਸ਼ੱਕ ਦੇ ਦਾਇਰੇ 'ਚ ਹੈ। ਇਸੇ ਆਧਾਰ ਉੱਤੇ ਉਹ ਜਦੋਂ ਚਾਹਣ ਹਿੰਦੂਆਂ ਨੂੰ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਦੀ ਮੁਹਿੰਮ ਚਲਾਉਣਾ ਸ਼ੁਰੂ ਕਰ ਦਿੰਦੇ ਹਨ। ਭਾਜਪਾ ਬਾਰੇ ਗੱਲ ਕਰ ਰਿਹਾ ਕਿ ਜਦੋਂ ਉਹਨਾਂ ਨੂੰ ਲੱਗਦਾ ਕਿ ਲੈ ਵੀ ਹੁਣ ਮੌਕਾ ਆ ਗਿਆ ਜਦੋਂ ਭੜਕਾ ਲਓ, ਹੈਂ, ਉਹ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਦੀ ਮੁਹਿੰਮ ਚਲਾਉਣਾ ਸ਼ੁਰੂ ਕਰ ਦਿੰਦੇ ਹਨ। ਪਰ ਸਵਾਲ ਇਹ ਹੈ ਕਿ ਕੀ ਵੋਟਰ, ਬ੍ਰੈਕਟ 'ਚ ਲਿਖਿਆ ਖਾਸ ਕਰ ਹਿੰਦੂ ਵੋਟਰ, ਉਹਨਾਂ ਦੇ ਭੜਕਾਉਣ ਤੇ ਭੜਕ ਰਹੇ ਹਨ ਜਾਂ ਉਹਨਾਂ ਦੇ ਭੜਕਣ ਦੀ ਸੰਭਾਵਨਾ ਵੀ ਹੈ? ਤੀਜੇ ਗੇੜ ਦੀਆਂ ਵੋਟਾਂ ਵੀ ਨਿਬੜ ਗਈਆਂ ਤੇ ਚੌਥਾ ਗੇੜ ਵੀ ਪੈ ਗਿਆ, ਇਸ ਤਰ੍ਹਾਂ ਦਾ ਕੋਈ ਵੀ ਸੰਕੇਤ ਨਹੀਂ ਮਿਲਿਆ ਭਾਜਪਾ, ਮੋਦੀ ਅਤੇ ਸੰਘ ਦੀ ਪਰੇਸ਼ਾਨੀ ਦਾ ਇਹੀ ਮੁੱਖ ਕਾਰਨ ਹੈ ਕਿ ਸਾਡੇ ਭੜਕਾਇਆਂ ਵੀ ਹਿੰਦੂ ਵੋਟਰ ਕਿਉਂ ਨਹੀਂ ਭੜਕ ਰਿਹਾ।
ਜੀ। ਜੀ ਜੀ। ਅਗਲੀ ਖਬਰ ਦੇ ਵੱਲ ਵਧੀਏ, ਕਹਿੰਦੇ ਹੁਣ ਮੋਦੀ ਸ਼ਾਹ ਤੇ kejriwal ਜੋੜੀ ਪੰਜਾਬ ਆ ਰਹੇ ਆ ਵੋਟਾਂ ਮੰਗਣ ਜੀ।
ਦੇਖੋ ਪ੍ਰਵੀਨ ਜੀ, ਹੁਣ 4 ਗੇੜ ਦੀਆਂ ਵੋਟਾਂ ਪੈ ਗਈਆਂ, 3 ਗੇੜ ਰਹਿੰਦੇ ਨੇ, 20 ਤਰੀਕ ਨੂੰ ਪੰਜਵਾਂ ਗੇੜ ਵੀ ਨਿਬੜ ਜਾਣਾ, ਲਗਭਗ ਨੇੜੇ ਆ। ਉਹ ਤੋਂ ਬਾਅਦ 6ਵਾਂ ਤੇ 7ਵਾਂ ਗੇੜ ਹੈ ਜਿਹੜਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਨੂੰ ਆਉਂਦਾ ਹੈ ਨਾ। ਬੇਸ਼ੱਕ ਉਸ ਗੇੜ ਦੇ ਵਿੱਚ narendra modi ਉਹਨਾਂ ਦੀ ਆਪਣੀ ਸੀਟ ਵੀ ਹੈ ਵਾਰਾਣਸੀ, ਕੱਲ੍ਹ ਉਹਨਾਂ ਨੇ ਕਾਗਜ਼ ਦਾਖਲ ਕਰਤੇ ਉੱਥੋਂ, ਹੈ ਨਾ, ਉਹ ਵੀ ਉਸੇ ਗੇੜ ਚ ਆਉਂਦੀ ਆ, ਮਤਲਬ ਯੂਪੀ ਉਹ ਵੀ ਵੰਡ ਵੰਡ ਕੇ ਰਹੀਆਂ ਨੇ ਜਿਵੇਂ, ਹੈ ਨਾ। ਸੋ ਪਰ ਮਤਲਬ 6ਵਾਂ ਗੇੜ ਆ ਜਿਹੜਾ ਉਹ ਦਿੱਲੀ ਪੂਰਾ ਨਿਬੜ ਜਾਣਾ, ਹਰਿਆਣਾ ਪੂਰਾ ਨਿਬੜ ਜਾਣਾ, ਤੇ ਉਹ ਤੋਂ ਬਾਅਦ 7ਵਾਂ ਗੇੜ ਫਿਰ ਪੰਜਾਬ ਤੇ ਮਤਲਬ ਕਿ ਹਿਮਾਚਲ, ਚੰਡੀਗੜ੍ਹ ਹੀ ਬਚਦੇ ਨੇ। ਸੋ ਹੁਣ ਤੁਸੀਂ ਕਹਿ ਸਕਦੇ ਹੋ ਕਿ ਪੰਜਵਾਂ ਗੇੜ ਨਿਬੜਨ ਤੋਂ ਬਾਅਦ 20 ਤਰੀਕ ਤੋਂ ਬਾਅਦ ਤੁਹਾਨੂੰ ਵੱਡੇ ਚਿਹਰੇ ਪੰਜਾਬ 'ਚ ਨਜ਼ਰ ਆਉਣਗੇ, ਵੱਡੀਆਂ ਤੋਪਾਂ ਪੰਜਾਬ 'ਚ ਨਜ਼ਰ ਆਉਣਗੀਆਂ। ਖਾਸ ਕਰਕੇ ਤਿੰਨ ਪਾਰਟੀਆਂ ਦੀ ਤਾਂ ਲੀਡਰਸ਼ਿਪ ਵੀ, ਟਿਕਟਾਂ ਵੀ, ਸਾਰਾ ਕੁਝ ਫੈਸਲਾ ਦਿੱਲੀ ਤੋਂ ਹੁੰਦਾ, ਜਿਨ੍ਹਾਂ ਦੇ ਵਿੱਚ ਕਾਂਗਰਸ ਹੈ, ਭਾਜਪਾ ਹੈ ਤੇ aam admi party ਆ। ਹਾਂ, ਅਕਾਲੀ ਦਲ ਆਪ ਇਹ ਸਟਾਰ ਪ੍ਰਚਾਰਕ ਨੇ, ਆਪ ਇਹ ਚੋਣ ਪ੍ਰਚਾਰ ਕਰਨਾ, ਇਸ ਲਈ ਉਹ ਤਾਂ ਆਪਣਾ ਕੰਮ ਕਰ ਰਹੇ ਨੇ ਸੁਖਬੀਰ ਬਾਦਲ ਤਾਂ, ਜਿੰਨੀ ਉਹਨਾਂ ਕੋਲ ਤਾਕਤ ਤੇ ਸ਼ਕਤੀ ਹੈਗੀ ਆ। ਪਰ ਇੱਧਰ ਤੁਸੀਂ ਜੇ ਦੇਖੋ ਤਾਂ 40 ਬੰਦੇ ਸਟਾਰ ਪ੍ਰਚਾਰਕ ਭਾਜਪਾ ਨੇ ਲਾਨੇ ਆ, 40 ਉਹ aam admi party ਨੇ ਲਾਨੇ ਆ।
ਜੀ,
ਮਤਲਬ ਜਿਵੇਂ ਇਕੱਠਿਆਂ ਬੈਠ ਕੇ ਲਿਸਟ ਬਣਾਈ ਹੁੰਦੀ ਹੈ ਕਿ 40 ਤੁਸੀਂ ਨਾ ਜਾਰੀ ਕਰ ਦਿਓ, 40 ਅਸੀਂ ਕਰ ਦਈਏ। ਹੁਣ ਭਾਜਪਾ ਦੇ ਪਹਿਲੇ 6-7 ਵੱਡੇ ਨਾਮ ਨੇ ਜੀ, ਜਿਨ੍ਹਾਂ 'ਚ narendra modi ਹੈ, ਜੇਪੀ ਨੱਡਾ ਹੈ, ਰਾਜਨਾਥ ਸਿੰਘ ਹੈ, ਅਮਿਤ ਸ਼ਾਹ ਹੈ, ਨਿਤਿਨ ਗਡਕਰੀ ਹੈ, ਯੋਗੀ ਆਦਿੱਤਿਆਨਾਥ ਹੈ, ਨਾਇਬ ਸਿੰਘ ਸੈਣੀ ਹੈ। ਸੋ ਇਹ ਵੱਡੇ ਨਾਮ ਜਿਹੜੇ ਬਾਹਰੋਂ ਆਉਣੇ। ਉਹ ਤੋਂ ਬਾਅਦ ਫਿਰ ਸੁਨੀਲ ਜਾਖੜ ਦਾ ਨਾਮ ਵੀ ਹੈਗਾ, ਤਰੁਣ ਚੁੱਘ ਵੀ ਹੈ, ਸਮ੍ਰਿਤੀ ਇਰਾਨੀ ਵੀ ਹੈ, ਹੈ ਨਾ, ਗਜੇਂਦਰ ਸਿੰਘ ਸ਼ੇਖਾਵਤ ਵੀ ਹੈ, ਹਰਦੀਪ ਪੁਰੀ ਵੀ ਹੈ, ਅਨੁਰਾਗ ਠਾਕੁਰ ਵੀ ਹੈ, ਸੋਮ ਪ੍ਰਕਾਸ਼ ਵੀ ਹੈ, ਤੇ 20ਵੇਂ ਨੰਬਰ ਤੇ ਕੈਪਟਨ ਅਮਰਿੰਦਰ ਸਿੰਘ ਵੀ ਹੈ।
40 ਦੀ ਸੂਚੀ ਦੇ ਵਿੱਚ 40 ਸਟਾਰ ਪ੍ਰਚਾਰਕਾਂ 'ਚ ਅਮਰਿੰਦਰ ਸਿੰਘ ਦਾ ਨਾਮ 20ਵੇਂ ਤੇ ਆਉਂਦਾ।
20ਵੇਂ ਨੰਬਰ ਤੇ ਹੈ, ਬਿਲਕੁਲ ਸਹੀ।
ਸੋਚਦਾ ਤਾਂ ਹੋਣਾ ਕਿ ਜੇ ਉਸੇ ਪੁਰਾਣੀ ਪਾਰਟੀ 'ਚ ਹੁੰਦਾ ਜਿਹਨੇ ਮੈਨੂੰ ਦੋ ਵਾਰ ਮੁੱਖ ਮੰਤਰੀ ਬਣਾਇਆ ਤਾਂ ਮੇਰਾ ਨਾਂ ਪਹਿਲੇ ਚਾਰਾਂ ਪੰਜਾਂ 'ਚ ਹੁੰਦਾ,
ਹੂੰ। ਹਾਂਜੀ ਹਾਂਜੀ ਬਿਲਕੁਲ।
ਤੇ ਹੁਣ ਇੱਥੇ 20ਵੇਂ ਨੰਬਰ ਤੇ ਆ।
ਹੂੰ
ਚਲੋ ਦੋ ਨਾਂ ਹੋਰ ਵੀ ਹੈਗੇ, ਮਨਪ੍ਰੀਤ ਸਿੰਘ ਬਾਦਲ ਤੇ ਫਤਿਹ ਜੰਗ ਬਾਜਵਾ, 40 ਚੋਂ 34ਵੇਂ 35ਵੇਂ ਨੰਬਰ ਤੇ ਬੈਠੇ ਨੇ।
ਹੂੰ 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 ਹੂੰ
ਸੋ ਪਰ ਇਹਨਾਂ ਨੇ ਕੁਝ ਇਹੋ ਜਿਹੇ ਚਿਹਰੇ ਵੀ ਪੰਜਾਬ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਵੇਂ ਮਤਲਬ ਕਿ ਹੇਮਾ ਮਾਲਿਨੀ ਹੈ, ਜਾਂ ਫਿਰ ਮਨੋਜ ਤਿਵਾਰੀ ਜਾਂ ਪ੍ਰੀਤੀ ਸਪਰੂ, ਇਹਨਾਂ ਰਾਹੀਂ ਵੀ ਵੋਟਾਂ ਮੰਗਣੀਆਂ ਭਾਜਪਾ ਨੇ।
ਹੂੰ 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 ਹੂੰ।
ਇੱਧਰ aam admi party ਦੀ ਜੇਕਰ ਤੁਸੀਂ ਗੱਲ ਕਰੋ ਤਾਂ ਉਹਨਾਂ ਨੇ ਵੀ ਅਰਵਿੰਦ kejriwal ਤੇ ਸੁਨੀਤਾ kejriwal ਜੋੜੀ ਆਊਗੀ ਜੀ ਪੰਜਾਬ 'ਚ ਵੋਟਾਂ ਮੰਗਣ।
ਅੱਛਾ ਜੀ।
ਇਹ ਇਹਨਾਂ ਦੀ ਤਾਂ ਲਗਭਗ ਤਿਆਰੀ ਵੀ ਹੋ ਗਈ ਹੈ। ਮੈਨੂੰ ਪਤਾ ਲੱਗਿਆ ਕਿ aam admi party ਕੋਲ ਇੱਕ ਸ਼ਡਿਊਲ ਆਇਆ ਕਿ ਜਿਹਦੇ ਵਿੱਚ ਪਹਿਲਾਂ ਇੱਕ ਵਾਰ ਦਰਬਾਰ ਸਾਹਿਬ ਮੱਥਾ ਟੇਕ ਜਾਵੇ ਪਰਿਵਾਰ ਆ ਕੇ, ਤੇ ਉਹਦੇ ਨਾਲ ਅੰਮ੍ਰਿਤਸਰ ਕਵਰ ਵੀ ਹੋ ਜਾਊਗਾ, ਇੱਕ ਪੰਥ ਦੋ ਕਾਜ ਹੋ ਜਾਣਗੇ, ਨਾਲੇ ਕਹਿਣ ਨੂੰ ਹੋ ਜਾਊਗਾ ਕਿ ਅਸੀਂ ਗੁਰੂ ਘਰ ਜੇਲ੍ਹ ਤੋਂ ਬਾਹਰ ਆਉਣ ਤੋਂ ਸ਼ੁਕਰਾਨਾ ਕਰਨ ਆਏ ਹਾਂ ਜੀ, ਤੇ ਨਾਲੇ ਅੰਮ੍ਰਿਤਸਰ ਖੇਤਰ ਕਵਰ ਕਰ ਜਾਂਗੇ ਆਪਾਂ, ਪ੍ਰਚਾਰ ਹੋ ਜਾਊਗਾ।
ਹੂੰ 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 ਹੂੰ। ਜੀ। ਹੂੰ
ਇਹਦੇ ਬਾਰੇ ਤਰੀਕ ਕਹਿੰਦੇ 16 ਜਾਂ 17 ਹੋ ਸਕਦੀ ਹੈ ਅਜੇ, ਪਰ ਸ਼ਡਿਊਲ ਬਣ ਕੇ ਉੱਥੋਂ ਇੱਥੇ ਆ ਗਿਆ, ਪਰ ਇੱਧਰੋਂ ਜਾਰੀ ਨਹੀਂ ਅਜੇ ਹੋਇਆ।
ਹੂੰ ਹੂੰ।
ਸੋ ਇਸ ਲਈ ਉਹ 'ਚ ਕੋਈ ਤਬਦੀਲੀ ਹੁੰਦੀ ਹੈ ਜਾਂ ਕੀ ਹੁੰਦੀ ਹੈ, ਆਉਣ ਵਾਲਾ ਸਮਾਂ ਦੱਸੂਗਾ, ਪਰ ਇਹ ਪਤਾ ਲੱਗ ਰਿਹਾ।
ਜੀ ਜੀ।
ਉਸ ਤੋਂ ਬਾਅਦ ਫਿਰ ਦਿੱਲੀ ਦੇ ਵਿੱਚ ਜਿਵੇਂ 25 ਨੂੰ ਵੋਟਾਂ ਨੇ ਤਾਂ 23 ਨੂੰ ਚੋਣ ਪ੍ਰਚਾਰ ਖਤਮ ਹੋ ਜਾਣਾ।
ਹੂੰ ਹੂੰ।
ਫਿਰ 23 ਤੋਂ 29 ਤੱਕ ਪੰਜਾਬ ਦੇ ਵਿੱਚ kejriwal, ਸੁਨੀਤਾ kejriwal ਹੈ, ਫਿਰ ਭਗਵੰਤ ਮਾਨ, ਇਸੇ ਤਰ੍ਹਾਂ ਮਨੀਸ਼ ਸਿਸੋਦੀਆ ਦਾ ਨਾਮ ਇਹਦੇ ਵਿੱਚ ਪਾਇਆ ਉਹਨਾਂ ਨੇ, ਬੇਸ਼ੱਕ ਉਹ ਜੇਲ੍ਹ 'ਚ ਨੇ।
ਹੂੰ ਹੂੰ ਹੂੰ।
ਇਹਦੇ ਵਿੱਚ ਉਹਨਾਂ ਨੇ ਦੂਆ ਸਤਿੰਦਰ ਜੈਨ ਦਾ ਨਾਮ ਵੀ ਪਾਇਆ, ਇਹਦੇ ਵਿੱਚ ਸੰਦੀਪ ਪਾਠਕ ਵੀ ਹੈਗਾ, ਸੰਜੇ ਸਿੰਘ ਵੀ ਹੈਗਾ, ਪਰ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਰਾਘਵ ਚੱਢਾ ਦਾ ਨਾਮ ਵੀ ਹੈਗਾ ਜੀ।
ਹੂੰ। ਠੀਕ ਹੈ, ਆ ਰਹੇ ਨੇ ਉਹ?
ਹੁਣ ਆਉਣਗੇ ਜਾਂ ਨਹੀਂ ਆਉਣਗੇ, ਪਰ ਅਗਲੇ ਨੇ ਇਹ ਵੱਖਰੀ ਗੱਲ ਹੈ ਕਿ 40 ਦੇ ਵਿੱਚ ਪਹਿਲੇ ਜਿਹੜੇ 5 ਨਾਂ ਨੇ ਉਹ ਸੰਜੇ ਸਿੰਘ ਤੱਕ ਨੇ, ਉਹਨਾਂ 'ਚ ਮਨੀਸ਼ ਸਿਸੋਦੀਆ ਦਾ ਨਾਂ ਹੈਗਾ ਤੇ ਸੰਦੀਪ ਪਾਠਕ ਦਾ ਨਾਂ 6ਵੇਂ ਨੰਬਰ ਤੇ ਆ, ਪਰ ਰਾਘਵ ਚੱਢਾ ਦਾ ਨਾਂ 10ਵੇਂ ਨੰਬਰ ਤੇ ਆ।
ਹੂੰ। ਜੀ।
ਇਹ ਤੋਂ ਬਾਅਦ ਫਿਰ ਪੰਜਾਬ ਵਾਲੇ ਲੀਡਰ ਵੀ ਹੈਗੇ ਨੇ, ਹਨਾ, ਸਾਰੇ ਮੰਤਰੀ ਜਿਹੜੇ ਵਿਹਲੇ ਨੇ, ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਉਹ ਮੰਤਰੀ, ਬਾਕੀ MLA, ਉਹ ਵੀ ਸਾਰੇ ਇਹ 40 ਸਟਾਰ ਪ੍ਰਚਾਰਕ ਇਹਨਾਂ ਨੇ ਐਲਾਨੇ ਆ।
ਹੂੰ।
ਤੇ ਕਾਂਗਰਸ ਨੇ ਆਪਣੇ ਵੱਡੇ ਨਾਮ ਦੀ ਬਜਾਏ ਪੰਜਾਬ ਦੇ ਉਹਨਾਂ ਲੀਡਰਾਂ ਨੂੰ ਮੂਹਰੇ ਰੱਖਿਆ ਜਿਨ੍ਹਾਂ ਲੀਡਰਾਂ ਨੂੰ ਲੱਗਦਾ ਕਿ ਨਾਰਾਜ਼ ਨੇ, ਟਿਕਟ ਨਾ ਮਿਲਣ ਕਰਕੇ ਔਖੇ ਨੇ, ਉਹਨਾਂ ਨੂੰ ਮਤਲਬ ਕਿ ਏਦਾਂ ਲਾਇਆ।
ਠੀਕ ਹੈ ਜੀ। ਹੂੰ ਹੂੰ ਹੂੰ
ਜਿਵੇਂ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਰਾਣਾ ਕੇਪੀ ਹੋਰਾਂ ਨੂੰ ਤਾਂ ਇੰਚਾਰਜ ਲਾਤਾ, ਚੇਅਰਮੈਨ ਲਾਤਾ ਇੱਕ ਤਰ੍ਹਾਂ ਨਾਲ, ਹੈ ਨਾ, ਕੰਪੇਨ ਕਮੇਟੀ ਦੇ ਚੇਅਰਮੈਨ ਰਾਣਾ ਕੰਵਰਪਾਲ ਸਿੰਘ, ਕੋ ਚੇਅਰਮੈਨ ਲਾਤਾ ਜੀ ਡੈਨੀ ਨੂੰ, ਹੈ ਨਾ, ਕੋ ਚੇਅਰਮੈਨ ਲਾਤਾ ਹਰਦਿਆਲ ਕੰਬੋਜ ਨੂੰ, ਵਾਈਸ ਚੇਅਰਮੈਨ ਲਾਤਾ ਜੀ, ਹੈ ਨਾ, ਇਸੇ ਤਰ੍ਹਾਂ ਡਿੰਪਾ ਹੋਰਾਂ ਨੂੰ।
ਹੂੰ ਹੂੰ। ਠੀਕ ਹੈ। ਹੂੰ। ਅੱਛਾ। ਹੂੰ ਹੂੰ।
ਸੋ ਇਸ ਤਰ੍ਹਾਂ ਇਹਨਾਂ ਨੇ ਉਹ ਲੀਡਰ ਐਡਜਸਟ ਮੂਹਰੇ ਕੀਤੇ ਨੇ ਜਿਹੜੇ ਲੀਡਰ ਇਹਨਾਂ ਨੂੰ ਲੱਗਦਾ ਸੀ ਕਿ ਸਾਡੇ ਤੋਂ ਨਾਰਾਜ਼ ਨਿਰਾਸ਼ ਹੋ ਕੇ ਕਿਤੇ ਗੁੱਸੇ ਗਿੱਲੇ ਨਾ ਕਰ ਜਾਣ। ਚਲੋ ਇਹਦੇ ਵਿੱਚ ਹੋਰ ਲੀਡਰ ਵੀ ਓਮ ਪ੍ਰਕਾਸ਼ ਸੋਨੀ ਵੀ ਹੈਗੇ ਆ ਤਾਂ, ਹੈ ਨਾ, ਕੁਲਜੀਤ ਨਾਗਰਾ ਵੀ ਹੈਗੇ, ਰਾਣਾ ਗੁਰਜੀਤ ਸਿੰਘ ਵੀ ਹੈਗੇ, ਹੈ ਨਾ, ਮੁਹੰਮਦ ਸਦੀਕ ਦਾ ਨਾਮ ਵੀ ਹੈਗਾ, ਰਜੀਆ ਸੁਲਤਾਨਾ ਵੀ ਹੈਗੇ, ਵੇਰਕਾ ਵੀ ਹੈਗੇ, ਬਲਬੀਰ ਸਿੱਧੂ ਵੀ ਹੈਗੇ।
ਹੂੰ।
ਸੋ ਇਹ ਤੋਂ ਬਿਨਾਂ ਸਾਰੇ ਸਾਬਕਾ ਪ੍ਰਧਾਨ, ਮਤਲਬ ਨਵਜੋਤ ਸਿੱਧੂ ਦਾ ਸਿੱਧਾ ਨਾਂ ਨਹੀਂ ਲਿਖਿਆ ਅਗਲੇ ਨੇ ਇਹਨਾਂ ਦੇ ਵਿੱਚ। ਸੋ ਹੁਣ ਇਸ ਤਰ੍ਹਾਂ ਤਿੰਨੇ ਪਾਰਟੀਆਂ ਨੇ ਆਪਣੇ ਸਟਾਰ ਪ੍ਰਚਾਰਕਾਂ ਦੇ ਲਿਸਟਾਂ ਜਾਰੀ ਕਰਕੇ ਦੱਸਤਾ ਕਿ ਹੁਣ ਭਾਈ ਪੰਜਾਬ 'ਚ ਜੇ ਤਾਪਮਾਨ ਵਧੂਗਾ ਤਾਂ ਅਸੀਂ ਵੀ ਰੋਡ ਸ਼ੋਅ ਦੇ ਹਵਾਲੇ ਨਾਲ ਭਗਵੰਤ ਮਾਨ ਕਾਫੀ ਹੱਦ ਤੱਕ ਰੋਡ ਸ਼ੋਅ ਕਰ ਚੁੱਕੇ ਨੇ।
ਠੀਕ ਹੈ ਜੀ।
ਨਾਮਜ਼ਦਗੀਆਂ ਭਰਾਉਣ ਦੇ ਦੌਰਾਨ ਰਾਜਾ ਵੜਿੰਗ ਕਈ ਥਾਵਾਂ ਤੇ ਜਾ ਆਏ ਨੇ। ਹੁਣ ਤੁਹਾਨੂੰ ਇਹਨਾਂ ਪਾਰਟੀਆਂ ਦੀ, ਚਾਹੇ ਭਾਜਪਾ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ aam admi party ਹੈ, ਇਹਨਾਂ ਦੀਆਂ ਵੱਡੀਆਂ ਰੈਲੀਆਂ ਹੁੰਦੀਆਂ ਨਜ਼ਰ ਆਉਣਗੀਆਂ। ਚਾਰ ਕੁ ਰੈਲੀਆਂ ਮਤਲਬ ਭਾਜਪਾ ਸੋਚਦੀ ਜਿਹੜੀਆਂ ਵੱਡੀਆਂ ਕਰੇ, ਜਿਹਦੇ ਚ ਮੋਦੀ ਔਰ ਅਮਿਤ ਸ਼ਾਹ ਜ਼ਰੂਰ ਆਉਣ, ਹੈ ਨਾ। ਇਸੇ ਤਰ੍ਹਾਂ 4 ਤੋਂ 5 ਰੈਲੀਆਂ aam admi party ਸੋਚਦੀ ਹੈ ਜਿਹਦੇ ਵਿੱਚ kejriwal ਹੋਰੀ ਨਾਲ ਆਉਣ ਭਗਵੰਤ ਮਾਨ ਦੇ, ਤੇ ਉਹ ਤੋਂ ਬਿਨਾਂ ਫਿਰ ਬਾਕੀ ਲੀਡਰਸ਼ਿਪ ਆਪਣੇ ਆਪਣੇ ਪੱਧਰ ਤੇ ਪ੍ਰਚਾਰ ਕਰੇਗੀ। ਸੋ ਇਸ ਲਈ ਕਾਂਗਰਸ ਦੇ ਵੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਨੂੰ ਪੰਜਾਬ 'ਚ 2 ਜਾਂ 3 ਰੈਲੀਆਂ ਕਰਨ ਦੀ ਕੋਸ਼ਿਸ਼ ਕਰਾਈ ਜਾ ਰਹੀ ਹੈ। ਸੋ ਦੇਖਦੇ ਹਾਂ ਜੀ ਜਦੋਂ ਸ਼ਡਿਊਲ ਉਹ ਆਉਂਦਾ। ਫਿਲਹਾਲ ਸਟਾਰ ਪ੍ਰਚਾਰਕ ਤਾਂ ਸੂਚੀ ਪੰਜਾਬ 'ਚ ਆ ਗਈ, ਲੀਡਰਾਂ ਦਾ ਆਉਣਾ ਬਾਕੀ ਆ ਹੁਣ।
ਲੋਕ ਕਹਿੰਦੇ ਹੋਣਗੇ ਜੇ ਇਹਨਾਂ ਰੈਲੀਆਂ ਦੇ ਵਿੱਚ ਦੁੱਖ ਤਕਲੀਫਾਂ ਸੁਣੇ ਜਾਣ ਨਾ, ਤੇ ਲੋਕ ਕਹਿਣ ਕਿ ਚੋਣਾਂ ਤਾਂ 5 ਸਾਲ ਨਹੀਂ 5 ਮਹੀਨਿਆਂ ਦੇ ਬਾਅਦ ਹੀ ਆ ਜਾਣ, ਘੱਟੋ ਘੱਟ ਲੀਡਰ ਸਾਡੇ ਦੁੱਖ ਤਕਲੀਫਾਂ ਦਾ ਸੁਣਨ। ਪਰ ਇਹ ਸਾਰੇ ਜਿੰਨੇ ਵੀ ਲੀਡਰ ਨੇ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਬਿਨਾਂ ਸਿਆਸੀ ਪ੍ਰਦੂਸ਼ਣ ਜਾਂ ਧੁਨੀ ਪ੍ਰਦੂਸ਼ਣ, ਆਵਾਜ਼ ਪ੍ਰਦੂਸ਼ਣ ਪੈਦਾ ਕੀਤਿਆਂ ਹੋਰ ਕੱਖ ਵੀ ਇਹਨਾਂ ਦੀ ਦੇਣ ਨਹੀਂ ਗੀ। ਨਹੀਂ ਤਾਂ ਜੇਕਰ ਹਰ ਪਾਰਟੀ, ਚਾਹੇ ਸੱਤਾਧਾਰੀ ਹੈ ਚਾਹੇ ਦੂਜੇ ਨੇ, ਜੇਕਰ ਇੱਕ ਇੱਕ ਵੀ ਮਸਲਾ ਹੱਲ ਕਰਦੇ ਹੁੰਦੇ ਤਾਂ ਹੁਣ ਨੂੰ ਕਿੰਨੇ ਮਸਲੇ ਤਾਂ ਵੈਸੇ ਹੀ ਹੱਲ ਹੋ ਜਾਣੇ ਸੀ। ਆਈ ਇਲੈਕਸ਼ਨ ਦੇ ਵਿੱਚ ਕਈ ਕਈ ਦਰਜਨਾਂ ਮਸਲੇ ਲੋਕਾਂ ਦੇ ਹੱਲ ਹੋਇਆ ਜਾਇਆ ਕਰਨੇ ਸੀ। ਛੋਟਾ ਜਿਹਾ ਪੰਜਾਬ ਹੈ, ਪਰ ਹੁਣ ਡਾਰਾਂ ਬੰਨ੍ਹ ਕੇ ਆਉਣਗੇ। ਕਾਸ਼ ਇਹ ਹੜ੍ਹਾਂ ਵੇਲੇ ਵੀ ਆਉਣ, ਕਾਸ਼ ਇਹ ਕਿਸਾਨੀ ਧਰਨਿਆਂ ਵੇਲੇ ਵੀ ਆਉਣ, ਪਰ ਦੁੱਖ ਦੀ ਗੱਲ ਹੈ ਕਿ ਇਕੱਲੇ ਵੋਟਾਂ ਵੇਲੇ ਹੀ ਆਉਂਦੇ ਨੇ। ਜੀ, ਅਗਲੀ ਖਬਰ ਦੇ ਵੱਲ ਵਧੀਏ। ਕਹਿੰਦੇ ਭਾਜਪਾ ਤੇ aam admi party ਪੰਜਾਬ ਦੇ ਵਿੱਚ ਅੱਧੀ ਚੋਣ ਸੋਸ਼ਲ ਮੀਡੀਆ ਤੇ ਲੜ ਰਹੀਆਂ ਨੇ।
ਪ੍ਰਵੀਨ ਜੀ, ਤੁਸੀਂ ਹੁਣੇ ਗੱਲ ਕਰ ਰਹੇ ਸੀਗੇ ਕਿ ਇਹ ਰੈਲੀਆਂ ਚ ਆਉਂਦੇ ਨੇ, ਜੇ ਦੁੱਖ ਤਕਲੀਫਾਂ ਦੀ ਗੱਲ ਸੁਣਦੇ ਫਿਰ ਸ਼ਾਇਦ ਮਤਲਬ ਕਿ ਲੋਕਾਂ ਨੂੰ ਆਸ ਜਾਗਦੀ,
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਪਰ ਹੁਣ ਇਹ ਅਸਰ ਹੋ ਗਿਆ ਲਗਭਗ, ਅਦਰਵਾਈਜ਼ ਤਾਂ ਨਹੀਂ। 92 ਆ ਲੀਡਰ ਆਪਣਾ ਬਿਆਨ ਟਵੀਟ ਤੇ ਪਾ ਕੇ ਸਾਰ ਦਿੰਦਾ, ਆਪਣੀ ਟਿੱਪਣੀ ਕਰਕੇ ਹੀ ਸਾਰ ਦਿੰਦਾ।
ਹੂੰ
ਹੁਣ ਲੋਕਾਂ 'ਚ ਜਾਣ ਦੀ ਬਜਾਏ ਸੋਸ਼ਲ ਮੀਡੀਆ ਤੇ ਦੁੱਖ ਪ੍ਰਗਟਾ ਕੇ ਛੱਡ ਦਿੰਦੇ, ਸਾਰ ਲੈਂਦੇ ਨੇ।
ਹੂੰ ਹੂੰ
ਸੋ ਇਸ ਲਈ ਇਹ ਜਦੋਂ 92 ਸਿਸਟਮ ਹੋ ਗਿਆ ਕਿ ਨਾ ਮੀਡੀਆ ਪ੍ਰੈਸ ਕਾਨਫਰੰਸ ਕਰੋ, ਨਾ ਮੀਡੀਆ 'ਚ ਬਿਆਨ ਦਿਓ, ਨਾ ਲੋਕਾਂ 'ਚ ਜਾਓ, ਬਸ ਸੋਸ਼ਲ ਮੀਡੀਆ ਤੇ ਪਾ ਕੇ ਛੱਡ ਦਿਓ।
ਹੂੰ ਹੂੰ।
ਉਸੇ ਤਰ੍ਹਾਂ ਚੋਣ ਪ੍ਰੋਸੈਸ ਵੀ ਹੁਣ ਲਗਭਗ ਅੱਧੇ ਤੋਂ ਜ਼ਿਆਦਾ ਸਾਰੀਆਂ ਪਾਰਟੀਆਂ ਸੋਸ਼ਲ ਮੀਡੀਆ ਤੇ ਲੜਨ ਲੱਗੀਆਂ।
ਉਹ ਅੱਛਾ ਜੀ।
ਆਪਾਂ ਇੱਕ ਦਿਨ ਭਾਜਪਾ ਦੇ ਹਵਾਲੇ ਨਾਲ ਵਿਸਥਾਰ ਰਿਪੋਰਟ ਵੀ ਕੀਤੀ ਸੀਗੀ ਕਿ ਭਾਜਪਾ ਨੇ ਕਿਵੇਂ ਮੀਡੀਆ ਆਪਣੇ ਚੋਣ ਪ੍ਰਚਾਰ ਸੈੱਲ ਬਣਾਏ ਨੇ, ਉਹ ਕਿਵੇਂ ਇਹਨਾਂ ਦੇ ਦਫ਼ਤਰਾਂ 'ਚ ਚੱਲ ਰਹੇ ਨੇ, ਪੰਜਾਬ ਦੇ ਬੱਚੇ ਹਾਇਰ ਕੀਤੇ ਨੇ, ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਤੁਹਾਡੀ ਨੌਕਰੀ ਹੋਰ ਅਗਲੀਆਂ ਵਿਧਾਨ ਸਭਾ ਚੋਣਾਂ ਤੱਕ ਵਧਾ ਦਿਆਂਗੇ, ਉਹਨਾਂ ਨਾਲ IT expert ਰੱਖੇ ਨੇ, ਉਹਨਾਂ ਨਾਲ ਲੀਡਰ ਲੱਗੇ ਨੇ।
ਹੂੰ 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 ਹੂੰ।
ਸੋ ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਹ ਟੀਮ ਵਰਕਰ ਨੇ, ਇਹਦੇ ਵਿੱਚੋਂ 100 ਕੋਰ ਕਮੇਟੀ ਵਾਲੇ ਮੈਂਬਰ ਨੇ, ਇੱਕ ਤਰ੍ਹਾਂ 100 ਤੋਂ 150 ਬੰਦਾ ਅਜਿਹਾ ਹੈ ਜਿਹੜਾ ਸਟੇਟ ਪੱਧਰ ਤੇ ਬੈਠ ਕੇ ਕੰਮ ਦੇਖ ਰਿਹਾ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਚੰਡੀਗੜ੍ਹੋਂ ਬੈਠ ਕੇ ਕੰਮ ਦੇਖ ਰਿਹਾ ਤੇ ਉਹ ਫਿਰ ਟੈਕਲ ਕਰਦਾ ਜ਼ਿਲ੍ਹਾ ਵਾਈਜ਼ ਜਾਂ ਹਰ ਸੀਟ ਵਾਈਜ਼।
ਉੱਥੇ ਫਿਰ ਵੱਖਰੀਆਂ ਟੀਮਾਂ ਨੇ, ਮਤਲਬ 100-150 ਬੰਦਾ ਮੇਨ ਹੈ ਜਿਹੜਾ ਇੱਥੋਂ ਬੈਠ ਕੇ ਸਾਰਾ ਹੈਂਡਲ ਕਰਦਾ। ਇਸੇ ਤਰ੍ਹਾਂ aam admi party ਨੇ ਵੀ 100 ਦੇ ਗੇੜ ਦੇ ਵਿੱਚ ਅਜਿਹੀ ਇੱਕ ਟੀਮ ਬਣਾਈ ਹੈ ਜਿਹੜੀ ਸੋਸ਼ਲ ਮੀਡੀਆ ਨੂੰ ਚੰਡੀਗੜ੍ਹੋਂ ਬੈਠ ਕੇ ਹੈਂਡਲ ਕਰ ਰਹੀ ਹੈ। ਵੈਸੇ ਤਾਂ ਇਹਨਾਂ ਕੋਲ ਸਰਕਾਰੀ ਤੰਤਰ ਵੀ ਹੈਗਾ, ਸਰਕਾਰੀ ਮਸ਼ੀਨਰੀ ਵੀ ਸਾਰਿਆਂ ਨੂੰ ਪਤਾ ਕਿਵੇਂ ਹੈ ਨਾ, ਦਿੱਲੀ ਵਾਲੀਆਂ ਟੀਮਾਂ ਵੈਸੇ ਹੀ ਪਹਿਲਾਂ ਤੋਂ ਹੀ ਸਰਗਰਮ ਹੈਗੀਆਂ, ਪਰ ਇਹ ਚੋਣਾਂ ਨੂੰ ਲੈ ਕੇ 13 ਲੋਕ
ਹਾਂਜੀ ਹਾਂਜੀ ਬਿਲਕੁਲ, ਜੀ
ਜਿਹੜੀ 100 ਦੇ ਗੇੜ ਦੇ ਵਿੱਚ ਉਹਨਾਂ ਦੀ ਵੀ ਕੰਮ ਕਰਦੀ ਹੈ। ਤੋਂ ਸਭ ਤੋਂ ਤੇਜ਼ੀ ਨਾਲ ਆਮ ਆਦਮੀ ਨਹੀਂ ਰੱਖੇ, ਉਹਨਾਂ ਨੇ 30-30 40-40 ਬੰਦੇ ਰੱਖੇ 30 ਤੋਂ 40 ਮੈਂਬਰ ਉਹਨਾਂ ਦੇ ਜਿਹੜੇ ਮੇਨ ਟੀਮ ਚੋਂ ਕੰਮ ਦੇਖ ਰਹੇ ਆ, ਉੱਥੋਂ ਕਰ ਰਹੇ ਆ।
ਜੀ।
ਇਹ ਤੋਂ ਜ਼ਿਲ੍ਹਾ ਪੱਧਰ ਤੇ ਜਾਂ ਹਲਕਾ ਪੱਧਰ ਤੇ ਜਿਹੜੀਆਂ ਇਹਨਾਂ ਨਾਲ ਕੋਆਰਡੀਨੇਟ ਕਰਕੇ ਟੀਮਾਂ ਕੰਮ ਕਰਦੀਆਂ ਉਹ ਤਾਂ ਕਰ ਰਹੀਆਂ, ਪਰ ਹਰੇਕ ਉਮੀਦਵਾਰ ਨੇ ਆਪਣੇ ਪੱਧਰ ਤੇ 6 ਬੰਦੇ ਵੱਖ ਰੱਖਿਆ।
ਠੀਕ ਹੈ ਜੀ।
ਉਹ ਆਪਣੇ ਲੈਵਲ ਤੇ ਵੱਖਰਾ ਕਰਾ ਰਹੇ ਆ। ਸੋ ਇਸ ਲਈ ਅੱਧੀ ਚੋਣ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਸੋਸ਼ਲ ਮੀਡੀਆ ਤੇ ਲੜ ਰਹੀਆਂ, ਜਿਨ੍ਹਾਂ 'ਚ ਖਾਸ ਕਰਕੇ ਭਾਜਪਾ ਤੇ aam admi party ਸੋਸ਼ਲ ਮੀਡੀਆ ਤੇ ਜ਼ਿਆਦਾ ਤੇਜ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਕਾਂਗਰਸ ਤੇ ਅਕਾਲੀ ਦਲ ਵੀ ਇਹ ਜ਼ੋਰ ਲਾਉਣ 'ਚ ਲੱਗਿਆ ਕਿ ਅਸੀਂ ਵੀ ਪਿੱਛੇ ਨਹੀਂ ਆ, ਅਸੀਂ ਵੀ ਇਸੇ ਦੌਰ ਦੇ ਵਿੱਚ ਬਰਾਬਰ ਚੱਲੇ ਆ ਰਹੇ ਹਾਂ। ਸੋ ਅੱਧੀ ਲੜਾਈ ਸੋਸ਼ਲ ਮੀਡੀਆ ਤੇ ਲੜੀ ਜਾ ਰਹੀ ਹੈ, ਹੁਣ ਕਿੰਨਾ ਕੁ ਫਾਇਦਾ ਦਊਗੀ ਇਹ ਨਤੀਜੇ ਦੱਸਣਗੇ।
ਜੀ ਜੀ। ਤੇ ਜਾਂਦੇ ਜਾਂਦੇ ਗੱਲ ਕਰੀਏ ED ਦੀ, ਕਹਿੰਦੇ ਹੁਣ aam admi party ਨੂੰ ਸ਼ਰਾਬ ਘੁਟਾਲੇ 'ਚ ਘੜੀਸੇਗੀ ਜੀ ਇਹ।
ਦੇਖੋ, ਇੱਕ ਪਾਸੇ ਲੀਡਰਾਂ ਨੂੰ kejriwal ਦੀ ਜ਼ਮਾਨਤ ਤੋਂ ਬਾਅਦ ਨਵੀਂ ਆਸ ਜਾਗ ਰਹੀ ਆ।
ਠੀਕ ਹੈ ਜੀ।
ਸਾਧੂ ਸਿੰਘ ਧਰਮਸੋਤ ਨੂੰ ਇਸੇ kejriwal ਵਾਲੇ ਫਾਰਮੂਲੇ ਤੇ ਚੋਣ ਪ੍ਰਚਾਰ ਲਈ ਜ਼ਮਾਨਤ ਮਿਲ ਗਈ ਹੈ ਨਾ। ਉਹਨੂੰ ਕਹਿਤਾ ਕਿ ਭਾਈ 5 ਤਰੀਕ ਤੱਕ ਤੈਨੂੰ ਦਿੱਤਾ ਚੋਣ ਪ੍ਰਚਾਰ ਦਾ ਸਮਾਂ, 6 ਨੂੰ ਆ ਕੇ ਆਪਣੇ ਆਪ ਸਰੈਂਡਰ ਕਰਦੀ ਹੈ ਨਾ।
ਹਾਂਜੀ,
ਸੋ ਇਸੇ ਤਰ੍ਹਾਂ kejriwal ਨੂੰ ਜਿਵੇਂ ਮਿਲੀ ਹੈ, ਪਰ ਇੱਧਰ aam admi party ਦੀ ਇੱਕ ਮੁਸ਼ਕਲ ਹੋਰ ਵੱਧਦੀ ਨਜ਼ਰ ਆ ਰਹੀ ਹੈ। ਆਪਾਂ ਪਹਿਲਾਂ ਵੀ ਇੱਕ ਵਾਰ ਗੱਲ ਕਰਦੇ ਰਹੇ ਕਿ ਅਦਾਲਤ ਦੇ ਵਿੱਚ ਇਹ ਵੀ ਸਵਾਲ ਆਇਆ ਸੀ ਕਿ ਜੇ ਸ਼ਰਾਬ ਘੁਟਾਲੇ ਦਾ ਪੈਸਾ ਪਾਰਟੀ ਦੇ ਪ੍ਰਚਾਰ ਲਈ ਵਰਤਿਆ ਗਿਆ, ਫਿਰ ਪਾਰਟੀ ਨੂੰ ਇਹਦੇ ਵਿੱਚ ਕਿਉਂ ਨਹੀਂ ਨਾਲ ਛਿੱਕੇ ਟੰਗਿਆ, ਇਕੱਲੇ ਲੀਡਰਾਂ ਨੂੰ ਕਿਉਂ ਟੰਗਿਆ ਜਾ ਰਿਹਾ? ਸੋ ਉਸੇ ਹਵਾਲੇ ਨਾਲ ਮਨੀਸ਼ ਸਿਸੋਦੀਆ ਨੇ ਇੱਕ ਪਟੀਸ਼ਨ ਪਾਈ ਸੀ ਜ਼ਮਾਨਤ ਲਈ
ਜੀ।
ਉਹ ਜ਼ਮਾਨਤ ਵਾਲੀ ਪਟੀਸ਼ਨ ਹੇਠਲੀ ਅਦਾਲਤ ਚੋਂ ਖਾਰਜ ਹੋ ਗਈ।
ਠੀਕ ਹੈ ਜੀ।
ਮਨੀਸ਼ ਸਿਸੋਦੀਆ ਦੀ ਟੀਮ ਉਸ ਪਟੀਸ਼ਨ ਨੂੰ ਦਿੱਲੀ ਹਾਈ ਕੋਰਟ 'ਚ ਲੈ ਗਈ। ਦਿੱਲੀ ਹਾਈ ਕੋਰਟ 'ਚ ਕੱਲ੍ਹ ਇਸ ਪਟੀਸ਼ਨ ਦੀ ਉੱਤੇ ਜਦੋਂ ਜ਼ਮਾਨਤ ਦੇ ਲਈ ਸੁਣਵਾਈ ਚੱਲ ਰਹੀ ਸੀ ਤਾਂ ED ਨੇ ਇਹਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਨਾਲ ਇਹ ਕਿਹਾ ਜੀ ਕਿ ਅਸੀਂ ਤਾਂ ਅਗਲਾ ਜਿਹੜਾ ਹਲਫਨਾਮਾ ਦਾਖਲ ਕਰਨਾ ਉਹਦੇ ਵਿੱਚ ਤਾਂ aam admi party ਨੂੰ ਅਸੀਂ ਨਾਲ ਪਾਰਟੀ ਬਣਾਉਣਾ ਕਿ ਇਹ ਪੈਸਾ ਸਾਰਾ ਸ਼ਰਾਬ ਘੁਟਾਲੇ ਦਾ ਵਰਤਿਆ ਹੀ ਪਾਰਟੀ ਲਈ ਗਿਆ ਜੀ, ਪਾਰਟੀ ਦੇ ਪ੍ਰਚਾਰ ਲਈ ਕੰਮ ਲਈ ਵਰਤਿਆ ਗਿਆ, ਪਾਰਟੀ ਦੇ ਲੀਡਰਾਂ ਨੇ ਇਸੇ ਲਈ ਘਪਲਾ ਕੀਤਾ ਜੀ ਕਿ ਪਾਰਟੀ ਫੰਡਾਂ ਦੇ ਰੂਪ ਦੇ ਵਿੱਚ ਇਹਨੂੰ ਗੋਲਮਾਲ ਕੀਤਾ ਜਾਵੇ। ਇਸ ਆਧਾਰ ਤੇ ਪਾਰਟੀ ਵੀ ਹੁਣ ਇਹਦੇ ਵਿੱਚ ਸੋ ਹੁਣ ਅਗਲਾ ਹਲਫਨਾਮਾ ਜਦੋਂ ਵੀ ਦਾਖਲ ਹੁੰਦਾ ਹੈ, ਇਹ ਤੋਂ ਇਹ ਲੱਗ ਰਿਹਾ ਕਿ ED ਹੁਣ ਇਹ ਤਿਆਰੀ ਦੇ ਵਿੱਚ ਹੈ ਕਿ aam admi party ਨੂੰ ਹੀ ਸਿੱਧਾ ਮਤਲਬ ਕਟਹਿਰੇ 'ਚ ਖੜਾ ਕਰ ਲਿਆ ਜਾਵੇ, ਸਿੱਧਾ ਇਸ ਕੇਸ 'ਚ ਇਨਵੋਲਵ ਕਰ ਲਿਆ ਜਾਵੇ। ਤੇ ਜੇ ਪਾਰਟੀ ਇਨਵੋਲਵ ਹੁੰਦੀ ਹੈ ਫਿਰ ਪਾਰਟੀ ਲਈ ਨਵੀਂ ਮੁਸ਼ਕਲ ਵੱਧਦੀ ਹੈ। ਬੇਸ਼ੱਕ ਹੁਣ ਇਹ ਲਗਭਗ ਇਹ ਚੋਣਾਂ ਤਾਂ ਨਿਬੜਨ ਕਰਾ ਰਹੇ ਨੇ, ਪਰ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ, ਜੇਕਰ ਇਸੇ ਮਨਸ਼ਾ ਨਾਲ ਅੱਗੇ ਵਧਿਆ ਜਾ ਰਿਹਾ ਤਾਂ ਇਹ ਪਹਿਲੀ ਵਾਰ ਸ਼ਾਇਦ ਹੋਊਗਾ ਕਿ ਕਿਸੇ ਰਾਜਨੀਤਿਕ ਪਾਰਟੀ ਨੂੰ ਏਦਾਂ ਕਾਰਵਾਈ 'ਚ ਸਿੱਧਾ ਸ਼ਾਮਲ ਕੀਤਾ ਗਿਆ।
ਹੂੰ ਹੂੰ
ਵਿਅਕਤੀ ਵਿਸ਼ੇਸ਼ ਤਾਂ ਹੁੰਦੇ ਆਏ, ਤੇ ਇਹਦਾ ਅਸਰ ਫਿਰ ਕਹਿੰਦੇ ਕਿ ਇਹ ਹੈ ਕਿ ਚੋਣ ਨਿਸ਼ਾਨ ਤੱਕ ਖੁੱਸ ਸਕਦਾ aam admi party ਤੋਂ।
ਹੁੰਦੇ। ਅੱਛਾ।
ਸੋ ਇਸ ਪਹਿਲੂ ਦੇ ਉੱਤੇ ਵੀ ਸਥਿਤੀ ਖੜੀ ਹੈ। ਸੋ ਦੇਖਦੇ ਹਾਂ ED ਜਦੋਂ ਹਲਫਨਾਮਾ ਦਾਖਲ ਕਰੂਗੀ ਉਹਦੇ ਵਿੱਚ ਕਿੰਨੇ ਕੁ, ਕਿਉਂਕਿ ਮਨੀਸ਼ ਸਿਸੋਦੀਆ ਦੇ ਵਕੀਲ ਤਾਂ ਕਹਿ ਰਹੇ ਸੀਗੇ ਕਿ ਜੀ ਇਹ ਗ੍ਰਿਫਤਾਰ ਹੀ ਕਰਦੇ ਆ ED ਤੇ ਸੀਬੀਆਈ ਵਾਲੇ, ਬਾਅਦ ਚੋਂ ਇਹਨਾਂ ਤੋਂ ਸਾਬਤ ਕੁਛ ਨਹੀਂ ਹੁੰਦਾ, ਇਸ ਲਈ ਇਹ ਤਾਂ ਸਿਰਫ ਮਾਹੌਲ, ਚੋਣਾਂ ਦੇ ਮਾਹੌਲ ਨੂੰ ਧਿਆਨ 'ਚ ਰੱਖ ਕੇ ਕਿਸੇ ਧਿਰ ਲਈ ਪ੍ਰਚਾਰ ਕਰ ਰਹੇ ਜੀ, ਇਹ ਤਾਂ ਇਹਨਾਂ ਦੇ ਪ੍ਰਚਾਰ ਦਾ ਤਰੀਕਾ ਹੈ।
ਹੂੰ
ਪਰ ED ਕਹਿੰਦੀ ਨਹੀਂ ਜੀ, ਅਸੀਂ ਹਲਫਨਾਮਾ ਜਦੋਂ ਲੈ ਕੇ ਆਵਾਂਗੇ ਤਾਂ ਉਹ ਤੱਥ ਦੱਸਣਗੇ ਕਿ ਕਿਵੇਂ ਇਕੱਲੇ ਲੀਡਰ ਹੀ ਨਹੀਂ, ਇਹਨਾਂ ਦੀ ਪੂਰੀ ਪਾਰਟੀ ਇਹਦੇ ਲਈ ਜ਼ਿੰਮੇਵਾਰ ਹੈ।
ਹੂੰ ਅਸਲ ਦੇ ਵਿੱਚ ਜਿਵੇਂ ਆਪਾਂ ਨਾ, ਤੁਸੀਂ ਹਰ ਵਾਰੀ ਜਦੋਂ ਕੋਈ ਪੇਸ਼ੀ ਹੁੰਦੀ ਹੈ ਜਾਂ ਜਦੋਂ ਕੋਈ ਅਦਾਲਤੀ ਜ਼ਿਰ੍ਹਾ ਹੁੰਦੀ ਹੈ, ਆਪਾਂ ED ਦੇ ਬਾਰੇ ਬੜੀ ਤਫਸੀਲ ਪੂਰਵਕ ਦੇ ਨਾਲ ਗੱਲ ਕਰਦੇ ਹਾਂ ਕਿ ED ਨੇ ਉੱਥੇ ਕੋਰਟ ਦੇ ਵਿੱਚ ਕਿਹਾ ਕੀ। ਇਸ ਕੇਸ ਦੇ ਵਿੱਚ ਉਹਨਾਂ ਦੀ ਸਟੱਡੀ, ਉਹ ਜਿਵੇਂ ਪਹਿਲੇ ਦਿਨ ਤੋਂ ਹੀ ਕਾਊਂਟਰ ਕਰ ਰਹੇ ਨੇ kejriwal ਦੀ ਧਿਰ ਨੂੰ ਜਾਂ aam admi party ਨੂੰ ਕੋਰਟ ਦੇ ਵਿੱਚ ਜਾ ਕੇ, ਇਸ ਤੱਕ ਕਿ ਜ਼ਮਾਨਤ ਤੱਕ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਾਂ ਲੱਗਦਾ ਕਿ ED ਦੀ ਜਿਹੜੀ ਸਟੱਡੀ ਹੈ ਇੱਕ ਤਾਂ ਉਹ ਪੂਰੀ ਹੈ, ਤੇ ਇੱਕ ਇਹ ਜਿਹੜੇ ਮਨੀਸ਼ ਸਿਸੋਦੀਆ ਵਾਲਾ ਬਿਆਨ ਹੈ, ਕਿਤੇ ਨਾ ਕਿਤੇ ਉਹ ਵੀ ਇਹ ਲੱਗਦਾ ਕਿ ਇਹਨੂੰ ਝੁਠਲਾਉਣ ਦੀ ਜਾਂ ਇਹਨੂੰ ਇਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਹੈ ਕਿ ਗਾਂਹ ਤੋਂ ਕੋਈ ਘੱਟੋ ਘੱਟ ਸਾਡੀ ਜਿਹੜੀ ਕੰਮ ਕਰਨ ਦੀ ਕਿੰਤੂ ਪਰੰਤੂ ਉਹਦੇ ਤੇ ਨਾ ਕੋਈ ਕਮੈਂਟ ਕਰੇ ਕੋਈ ਲੀਡਰ।
ਦੇਖੋ, ED ਦੀ ਤਿਆਰੀ ਤਾਂ ਬਿਲਕੁਲ ਦਰੁਸਤ ਹੈ, ਤੁਹਾਨੂੰ ਕਹਿ ਸਕਦੇ ਹੋ ਪੂਰੀ ਹੈ, ਪਰ ਇਕੱਲੀ ED ਦੀ ਤਿਆਰੀ ਨਹੀਂ, ਨਾਲ ਸਰਕਾਰ ਦੀ ਵੀ ਤਿਆਰੀ ਹੁੰਦੀ ਹੈ। ਇਹ ਵੀ ਦਿਖਦੀ ਹੈ ਕਿ ਇਹਦੇ ਪਿੱਛੇ ਭਾਜਪਾ ਦੇ ਆਪਣੇ ਵਕੀਲ ਵੀ ਕਿੰਨੇ ਤੇਜ਼ ਤਰਾਰੀ ਨਾਲ ਕੰਮ ਕਰਕੇ ਦੇ ਰਹੇ ਹੋਣ, ਇਹ ਵੀ ਚਰਚਾਵਾਂ aam admi party ਸਵਾਲ ਖੜੇ ਕਰਦੀ ਹੈ।
ਹਾਂਜੀ ਹਾਂ ਬਿਲਕੁਲ ਹਾਂ। ਹੂੰ ਹਾਂਜੀ ਬਿਲਕੁਲ, ਪਰ ਤੁਸੀਂ ਇਹ ਗੱਲ ਇਹਨਾਂ ਨੂੰ ਵੀ ਨਹੀਂ ਭੁੱਲਣੀ ਚਾਹੀਦੀ ਤੇ ED ਨੂੰ ਤਾਂ ਇਹਨਾਂ ਨੇ ਮੌਕਾ ਦਿੱਤਾ, 9-10 ਸੰਮਣ ਦੇ ਕੇ ਤੁਸੀਂ ਖੁਦ ਉਹਨਾਂ ਲਈ ਗਰਾਊਂਡ ਇੱਕ ਤਿਆਰ ਕਰਤਾ ਜਿਹਦੇ ਚ ਉਹਨਾਂ ਕੋਲੇ ਕਿੰਨੇ ਪੁਆਇੰਟ ਬਣ ਗਏ, ਉਹ ਫਿਰ ਉਹ ਵੀ ਟਾਈਮ ਦਿੰਦੇ ਗਏ ਕਿ ਚਲੋ ਕੋਈ ਨਾ ਕੋਈ ਨਾ ਕੋਈ ਨਾ, ਦੇਖਦੇ ਹਾਂ ਕਦੋਂ ਕੁ ਤੱਕ ਚੱਲਦਾ ਇਹ ਕੰਮ।
ਬਿਲਕੁਲ ਬਿਲਕੁਲ, ਹਾਂ
ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio USA ਦੇ ਨਾਲ।